ਤੁਹਾਨੂੰ ਜਾਂ ਭਾਈ ਸਾਹਿਬ ਨੂੰ ਜਾਂ ਜਿਹੜੀ ਵੀ ਪੰਥਕ ਧਿਰ ਨਵੀਂ ਉੱਭਰੂਗੀ, ਉਹਨਾਂ ਨੂੰ ਇਹ ਮਹਿਸੂਸ ਕਿਉਂ ਹੁੰਦਾ ਹੈ ਕਿ ਅਕਾਲੀ ਦਲ ਤੋਂ ਹੁਣ ਐਸਜੀਪੀਸੀ ਖੋਹ ਲੈਣੀ ਚਾਹੀਦੀ?
ਮੇਰਾ ਖਿਆਲ ਹੈ ਕਿ ਹੁਣ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਕਿ ਕਿਉਂਕਿ ਪੰਥਕ ਹੋਣ ਦਾ ਉਹਨਾਂ ਨੇ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਵੀ ਆਪਣੇ ਆਪ ਨੂੰ ਬੜਾ ਪੰਥਕ ਹੋਣ ਦਾ ਦਾਅਵੇਦਾਰ ਦੱਸਿਆ, ਪਰ ਸੰਗਤਾਂ ਨੇ ਨਕਾਰ ਦਿੱਤਾ।
ਜੀ।
ਇਹ ਸਾਡੇ ਧਾਰਮਿਕ ਅਦਾਰਿਆਂ ਦੀ ਉਹਨੇ ਅਗਵਾਈ ਕਰਨੀ ਆ, ਸਾਡੇ ਸਿੱਖ ਪੰਥ ਦੀ ਅਗਵਾਈ ਕਰਨੀ, ਤੇ ਜਿੱਥੇ ਜੇ ਨਸ਼ਾ ਕਰਕੇ, ਨਸ਼ਾ ਵੇਚ ਕੇ ਜਾਂ ਨਸ਼ਾ ਵੰਡ ਕੇ, ਪੈਸੇ ਵੰਡ ਕੇ ਇਹੋ ਜਿਹੀ ਸੱਤਾ ਹਾਸਲ ਕਰਦੇ ਤੇ ਉਹਨਾਂ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ।
ਹੂੰ ਕੀ ਤੁਹਾਡਾ ਬੇਟਾ ਡਰੱਗਸ ਲੈਂਦਾ ਹੈ ਜਾਂ ਕੰਜ਼ਿਊਮ ਕਰਦਾ ਰਿਹਾ ਜਾਂ ਕਿਸੇ ਵੇਲੇ ਲੈਂਦਾ ਰਿਹਾ?
ਨਹੀਂ ਜੀ, ਉਹ ਸਾਡੀ ਨਜ਼ਰ ਤੇ ਕਦੀ ਨਹੀਂ ਇਹੋ ਜਿਹੀ ਗੱਲ ਆਈ, ਨਹੀਂ ਆਈ।
ਨਹੀਂ ਹੋਇਆ
ਤੇ ਬਾਕੀ ਇਹ ਚੀਜ਼ ਹੈ ਕਿ ਤੁਸੀਂ ਦੇਖੋ ਕਿ ਇਹ ਉਹਦੇ 'ਚ ਉਦਣ ਕਹਿ ਰਹੇ ਸੀ ਕਿ ਉਹ ਆਈਸ ਡਰੱਗ ਆ, ਤੇ ਹੁਣ ਉਹਦੇ ਪੇਪਰਾਂ 'ਚ ਹੈ ਕਿ ਉਹ ਜੋ ਪਾਊਡਰ ਆ।
ਜੀ।
ਹੁਣ ਸਮਝ ਨਹੀਂ ਆ ਰਹੀ ਕਿ ਇਹ ਕੀ ਇੱਕ ਚਾਰ ਗ੍ਰਾਮ ਵਾਸਤੇ ਵੱਡਾ ਐਡਾ ਵੱਡਾ ਅਡੰਬਰ ਰਚਿਆ ਗਿਆ, ਤੇ ਹੁਣ ਇੱਥੇ ਕਿਲੋਆਂ ਦੇ ਕਿਲੋ ਫੜੀ ਜਾਂਦੀ, ਪੁਲਿਸ ਵਾਲਿਆਂ ਕੋਲ ਫੜੀ ਜਾਂਦੀ, ਉੱਥੇ ਕੋਈ।
ਹੂੰ ਲੰਮੇ ਸਮੇਂ ਤੋਂ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋਈਆਂ। ਅਕਾਲੀ ਦਲ ਜਦੋਂ ਤੋਂ ਐਸਜੀਪੀਸੀ ਬਣੀ ਹੈ ਇਹਦੇ ਤੇ ਕਾਬਜ ਰਿਹਾ, ਪ੍ਰਧਾਨਗੀ ਅਕਾਲੀ ਦਲ ਕੋਲ ਰਹੀ ਔਰ ਇੱਕ ਇਤਿਹਾਸ ਰਿਹਾ ਕਿ ਜਥੇਦਾਰ ਮੋਹਨ ਸਿੰਘ ਤੁੜ ਵਰਗੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੀ ਵੱਡੀਆਂ ਸ਼ਖਸੀਅਤਾਂ ਐਸਜੀਪੀਸੀ ਦੀ ਪ੍ਰਧਾਨਗੀ ਦੇ ਅਹੁਦੇ ਤੇ ਰਹੀਆਂ। ਅੱਜ ਐਸੀ ਚਰਚਾ ਕਿਉਂ ਹੈ ਕਿ ਪੰਥ ਚਾਹੁੰਦਾ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਜਲਦ ਹੋਣ ਤੇ ਐਸਜੀਪੀਸੀ ਨੂੰ ਫ੍ਰੀ ਕਰਾਉਣ ਦੀ ਗੱਲ ਕਹੀ ਜਾ ਰਹੀ ਹੈ? ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਕਿ ਐਸਜੀਪੀਸੀ ਫ੍ਰੀ ਕਰਾਉਣੀ ਹੈ, ਕਿਹਦੇ ਤੋਂ ਕਰਾਉਣੀ ਹੈ ਇਹ ਬਹੁਤ ਵੱਡਾ ਸਵਾਲ ਹੈ। ਕਿਹਾ ਜਾ ਰਿਹਾ ਕਿ ਬਾਦਲ ਦਲ ਤੋਂ ਕਰਾਉਣੀ ਹੈ। ਇਹਦੇ ਨਾਲ ਇਸ ਤੋਂ ਪਹਿਲਾਂ ਬੀਬੀ ਜਗੀਰ ਕੌਰ ਜਦੋਂ ਪ੍ਰਧਾਨ ਸੀ, ਉਹ ਅੱਡ ਹੁੰਦੇ ਹੈ, ਉਹ ਕੋਸ਼ਿਸ਼ ਕਰਦੇ ਹੈ। ਵੱਖਰੇ ਵੱਖਰੇ ਸਮੇਂ ਤੇ ਕੋਸ਼ਿਸ਼ਾਂ ਰਹੀਆਂ ਪਰ ਕਦੇ ਕਿਸੇ ਨੂੰ ਸਕਸੈਸ ਨਹੀਂ ਮਿਲੀ। ਹੁਣ Bhai Amritpal Singh ਦੇ ਖਡੂਰ ਸਾਹਿਬ ਤੋਂ ਐਮਪੀ ਬਣਨ ਤੋਂ ਬਾਅਦ, ਭਾਈ ਸਰਬਜੀਤ ਸਿੰਘ ਖਾਲਸਾ ਦੇ ਫਰੀਦਕੋਟ ਤੋਂ ਐਮਪੀ ਬਣਨ ਤੋਂ ਬਾਅਦ ਫਿਰ ਇਹ ਚਰਚਾ ਹੈ ਕਿ ਐਸਜੀਪੀਸੀ ਚੋਣਾਂ ਲਈ ਪੰਥ ਇਕੱਤਰ ਹੋਵੇ। ਅੱਜ Bhai Amritpal Singh ਦੇ ਪਿਤਾ ਬਾਪੂ ਜੀ ਹੋਣਾਂ ਦੇ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਪੰਥ ਦੀ ਨੁਮਾਇੰਦਗੀ ਕਰਦੀ ਆਈ ਹੁਣ ਤੱਕ ਤੇ ਐਸਜੀਪੀਸੀ ਤੇ ਅਕਾਲੀ ਦਲ ਰਹੀ ਹੈ। ਤੁਹਾਨੂੰ ਜਾਂ ਭਾਈ ਸਾਹਿਬ ਨੂੰ ਜਾਂ ਜਿਹੜੀ ਵੀ ਪੰਥਕ ਧਿਰ ਨਵੀਂ ਉੱਭਰੂਗੀ, ਉਹਨਾਂ ਨੂੰ ਇਹ ਮਹਿਸੂਸ ਕਿਉਂ ਹੁੰਦਾ ਹੈ ਕਿ ਅਕਾਲੀ ਦਲ ਤੋਂ ਹੁਣ ਐਸਜੀਪੀਸੀ ਖੋਹ ਲੈਣੀ ਚਾਹੀਦੀ ਹੈ?
ਇਹ ਜੀ ਜੋ ਅਕਾਲੀ ਦਲ ਨੇ ਦਾ ਬਹੁਤ ਸ਼ਾਨਾ ਮੱਤਾ ਇਤਿਹਾਸ ਰਿਹਾ, ਉਹਦੇ 'ਚ ਤੁਸੀਂ ਜਿੱਦਾਂ ਜ਼ਿਕਰ ਕੀਤਾ ਕਿ ਜਥੇਦਾਰ ਟੌਹੜਾ ਸਾਹਿਬ ਵਰਗੇ, ਜਥੇਦਾਰ ਮੋਹਨ ਸਿੰਘ ਤੁੜ ਵਰਗੇ ਇਹਦੇ ਪ੍ਰਧਾਨ ਰਹੇ, ਅਤੇ ਉਹਨਾਂ ਨੇ ਬਖੂਬੀ ਆਪਣੇ ਬਹੁਤ ਵਧੀਆ ਉਹਨਾਂ ਦਾ ਕਾਰਜਕਾਲ ਰਿਹਾ। ਅਤੇ ਉਦੋਂ ਬਾਅਦ 'ਚ ਜਦੋਂ ਇਹ ਪੰਥਕ ਏਜੰਡਾ ਛੱਡ ਕੇ ਇਹਨਾਂ ਨੇ ਇੱਕ ਪੰਜਾਬ ਏਜੰਡਾ ਅਪਣਾ ਲਿਆ ਅਤੇ ਪੰਥਕ ਉਹ ਤੋਂ ਆਪਣਾ ਦਾਅਵਾ ਹੀ ਛੱਡ ਦਿੱਤਾ, ਅਤੇ ਉਦੋਂ ਬਾਅਦ 'ਚ ਇਹਨਾਂ ਨੇ ਇੱਕ ਆਪਣੇ ਇੱਕ ਪਰਿਵਾਰ ਦੀ ਰਹਿਨੁਮਾਈ ਸਭ ਕੁਝ ਚੱਲਦਾ ਰਿਹਾ।
ਹੂੰ
ਉਹਦੇ 'ਚ ਮੇਰਾ ਖਿਆਲ ਹੈ ਕਿ ਜੋ ਵੀ ਪਰਿਵਾਰ ਦੀ ਮਰਜ਼ੀ ਨਾਲ ਪ੍ਰਧਾਨ ਲੱਗਦੇ ਰਹੇ, ਪ੍ਰਧਾ ਪਰਿਵਾਰ ਦੀ ਮਰਜ਼ੀ ਨਾਲ ਹੀ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਹੁੰਦੀ ਰਹੀ, ਹੋਰ ਜਿੰਨੇ ਵੀ ਅਹੁਦੇ ਦਿੱਤੇ ਜਾਂਦੇ ਰਹੇ ਉਹ ਸਾਰੇ ਪਰਿਵਾਰ ਦੀ ਮਰਜ਼ੀ ਨਾਲ। ਉਹਦੀ ਵਜ੍ਹਾ ਨਾਲ ਸ ਇਹ ਜਿਹੜੀ ਸਾਡੀ ਇਹ ਇਹ ਬੜੀ ਇਹ ਸਰਮੌਰ ਸੰਸਥਾ ਸੀ, ਇਹਦਾ ਵਕਾਰ ਵੀ ਬਹੁਤ ਨੀਵਾਂ ਕਰ ਦਿੱਤਾ ਇਹਨਾਂ ਨੇ। ਉਹਦੇ 'ਤੇ ਹੁਣ ਜੋ ਕਦੇ ਅਕਾ ਇਹ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਗੱਲ ਕਰਦਾ ਸੀ ਅਤੇ ਸੈਂਟਰ ਨੂੰ ਉਸੇ ਵੇਲੇ ਉਹਦਾ ਨੋਟਿਸ ਲੈਣਾ ਪੈਂਦਾ ਸੀ, ਜਾਂ ਉਹ ਜੋ ਜੋ ਸਮਾਂ ਮੰਗਦੇ ਸੀ ਉਸੇ ਵੇਲੇ ਉਹ ਸਮਾਂ ਦਿੱਤਾ ਜਾਂਦਾ ਸੀ।
ਬਿਲਕੁਲ।
ਹੁਣ ਮੇਰਾ ਖਿਆਲ ਇੱਕ ਡੀ ਸੀ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸਮਾਂ ਦੇਣ ਵਾਸਤੇ ਤਿਆਰ ਨਹੀਂ। ਅਤੇ ਇਹ ਇਹ ਜਿਹੜੇ ਮੇਰੇ ਖਿਆਲ ਹੈ ਕਿ ਸਾਡੀ ਜਿਹੜੀ ਘਾਟ ਆ ਸਾਡੇ 'ਚ, ਉੱਥੇ ਜੋ ਅਸੀਂ ਗਲਤ ਬੰਦਿਆਂ ਨੂੰ ਉੱਥੇ ਕਾਬਜ਼ ਕਰ ਦਿੱਤਾ, ਉਹਨਾਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ।
ਹੂੰ
ਇਸ ਕਰਕੇ ਆਮ ਸੰਗਤਾਂ ਦਾ ਵੀ ਉੱਤੋਂ ਵਿਸ਼ਵਾਸ ਉੱਠ ਗਿਆ ਕਿ ਉੱਥੇ ਇਹੋ ਜਿਹੀਆਂ ਕੁਰੀਤੀਆਂ ਵੀ ਆ ਗਈਆਂ, ਕਈ ਕੁਛ ਇਹ ਚੀਜ਼ਾਂ ਵਾਪਰਦੀਆਂ। ਉਹਦੇ ਤੋਂ ਸਾਰੇ ਚਾਹੁੰਦੇ ਆ ਕਿ ਇਹ ਚੀਜ਼ ਹੈ ਕਿ ਬ- ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ ਪਰ ਕਾਮਯਾਬ ਨਹੀਂ ਹੋ ਸਕੇ। ਮੇਰਾ ਖਿਆਲ ਹੈ ਕਿ ਹੁਣ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਕਿ ਕਿਉਂਕਿ ਪੰਥਕ ਹੋਣ ਦਾ ਉਹਨਾਂ ਨੇ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਵੀ ਆਪਣੇ ਆਪ ਨੂੰ ਬੜਾ ਪੰਥਕ ਹੋਣ ਦਾ ਦਾਅਵੇਦਾਰ ਦੱਸਿਆ, ਪਰ ਸੰਗਤਾਂ ਨੇ ਨਕਾਰ ਦਿੱਤਾ।
ਜੀ।
ਸੰਗਤਾਂ ਨੇ ਉਹ ਚੀਜ਼ ਕਿ ਉਹਨਾਂ ਦੇ ਜਿਹੜੀ ਦਾਅਵੇਦਾਰੀ ਸੀ ਉਹਨੂੰ ਨਕਾਰ ਕੇ ਇਹ ਅੰਮ੍ਰਿਤਪਾਲ ਸਿੰਘ ਨੂੰ ਜਾਂ ਫਰੀਦਕੋਟ ਤੋਂ ਇਹ ਸਰਬਜੀਤ ਸਿੰਘ ਨੂੰ ਵੱਡੇ ਬਹੁਮਤ ਨਾਲ ਜਗਤ ਜਿਤਾ ਕੇ ਅਤੇ ਇਹ ਚੀਜ਼ ਹੈ ਕਿ ਉਹਨਾਂ ਦੇ ਜਿਹੜੇ ਜੋ ਪੰਥਕ ਹੋਣ ਦਾ ਜਿਹੜਾ ਉਹਨਾਂ ਦਾ ਦਾਅਵਾ ਸੀ ਉਹਨੂੰ ਖਾਰਜ ਕਰ।
ਇਤਿਹਾਸਕ ਤੌਰ ਤੇ ਬਹੁਤ ਸਾਰੀਆਂ ਧਿਰਾਂ ਅਕਾਲੀ ਦਲ ਦੇ, ਅਕਾਲੀ ਦਲ ਹੀ ਬਹੁਤ ਸਾਰੇ ਬਣੇ ਪਹਿਲਾਂ ਤਾਂ, ਤਕਰੀਬਨ ਪੱਚੀ ਤੀਹ ਦੇ ਕਰੀਬ ਕਹਿੰਦੇ ਅਕਾਲੀ ਦਲ ਹੁਣ ਤੱਕ ਬਣ ਚੁੱਕੇ ਹੈ। ਦਲ ਖਾਲਸਾ ਰਿਹਾ, ਸਿਮਰਨਜੀਤ ਸਿੰਘ ਮਾਨ ਹੋਣਾ ਦਾ ਆਪਣਾ ਅਕਾਲੀ ਦਲ ਅੰਮ੍ਰਿਤਸਰ ਰਿਹਾ। ਉਸ ਕੱਦ ਤੇ ਜਾ ਕੇ ਕਦੇ ਕੰਪੀਟ ਅਕਾਲੀ ਦਲ ਨਹੀਂ ਹੋਇਆ। ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਤੁਸੀਂ ਸਕਸੈਸਫੁਲ ਹੋਵੋਗੇ ਜਾਂ ਤੁਹਾਨੂੰ ਉਹ ਅਗਵਾਈ ਮਿਲੂਗੀ ਕਿ ਤੁਸੀਂ ਅਕਾਲੀ ਦਲ ਨੂੰ ਢਾਹ ਸਕੋਗੇ?
ਨਹੀਂ, ਅਸੀਂ ਇਸ ਅਗਵਾਈ ਅਸੀਂ ਆਪਣੇ ਲਈ ਨਹੀਂ ਚਾਹ ਰਹੇ। ਅਸੀਂ ਕਹਿ ਰਹੇ ਕਿ ਸੰਗਤਾਂ ਨੂੰ ਜੋ ਗੁਰਸਿੱਖ ਆ, ਜੋ ਜੋ ਸਹੀ ਤਰੀਕੇ ਨਾਲ ਜੋ ਗੁਰੂ ਮਹਾਰਾਜ ਦੀ ਜੋ ਸ਼੍ਰੋਮਣੀ ਕਮੇਟੀ ਦਾ ਜੋ ਏਜੰਡਾ ਵਾ ਕਿ ਉਹਦੇ ਉਮੀਦਵਾਰ ਕਿੱਦਾਂ ਦੇ ਹੋਣੇ ਚਾਹੀਦੇ, ਉਹਨਾਂ ਦਾ ਰਹਿਣ ਸਹਿਣ, ਉਹਨਾਂ ਦੀ ਜੋ ਮਰਿਆਦਾ, ਉਹਨਾਂ ਦੀਆਂ ਕੀ ਡਿਊਟੀਆਂ ਹੋਣੀਆਂ ਚਾਹੀਦੀਆਂ, ਉਹਨਾਂ ਦੇ ਪਰਿਵਾਰ ਦਾ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਉਹੋ ਜਿਹੇ ਬੰਦੇ ਲਿਆਂਦੇ ਜਾਣੇ ਚਾਹੀਦੇ। ਉਹ ਪੰਥ 'ਚ ਬਹੁਤ ਇਹੋ ਜਿਹੀਆਂ ਧਿਰਾਂ ਹੈਗੀਆਂ। ਅਸੀਂ ਸਾਰਿਆਂ ਨੂੰ ਇਹ ਨਹੀਂ, ਅਸੀਂ ਅਜੇ ਤਾਂ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਕਿ ਜਿਹੜੇ ਜਿਹੜੇ ਸੰਗਤਾਂ ਉਹ ਆਪੋ ਆਪਣੀ ਜ਼ਿੰਮੇਵਾਰੀ ਸਮਝਣ, ਜੋ ਉਹਨਾਂ ਦਾ ਕਾਨੂੰਨ ਅਨੁਸਾਰ ਅਧਿਕਾਰ ਬਣਦਾ ਉਹਨੂੰ ਆਪਣੇ ਹੱਥ 'ਚ ਲੈਣ ਤੇ ਉਹਦੀ ਵਰਤੋਂ ਕਰਕੇ ਜਿਹੜੇ ਵੀ ਉਹਨਾਂ ਦੇ ਇਲਾਕੇ 'ਚ ਚੰਗੇ ਸੂਝਵਾਨ ਸੱਜਣ ਹੋਣਗੇ, ਅਸੀਂ ਸਾਰਿਆਂ ਦੀ ਰਾਏ ਨਾਲ ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ।
ਜੀ।
ਇਹ ਇੱਕ ਪਰਿਵਾਰ ਦੀ ਧਿਰ ਨਹੀਂ ਹੋਊਗੀ, ਇਹ ਸਾਰੇ ਸੰਗਤ ਦੇ ਨਾਲ ਹੀ ਅਸੀਂ ਚੱਲ ਕੇ।
ਕੋਈ ਪਾਰਟੀ ਬਣਾਉਂਗੇ, ਆਰਗੇਨਾਈਜੇਸ਼ਨ ਬਣਾਉਂਗੇ ਜਾਂ ਵਾਰਿਸ ਪੰਜਾਬ ਦੇ ਹੇਠ ਹੀ ਇਹ ਧਿਰ ਜਿਹੜੀ ਹੈ ਉਹ ਕੰਮ ਕਰੂਗੀ?
ਇਹ ਅਜੇ ਫਿਲਹਾਲ ਅਸੀਂ ਉੱਨੀ ਤਰੀਕ ਨੂੰ ਇਕੱਤਰਤਾ 'ਚ ਵੀ ਇਹਦੇ 'ਚ ਵਿਚਾਰ ਕੀਤੀ ਜਾਊਗੀ। ਅਸੀਂ ਹੋਰ ਸਿਰ ਧਿਰਾਂ ਨਾਲ ਵੀ ਇਹ ਵਿਚਾਰ ਕਰ ਰਹੇ ਹਾਂ ਅਤੇ ਉਹ ਤੋਂ ਬਾਅਦ ਜੇ ਅੰਮ੍ਰਿਤਪਾਲ ਨੂੰ ਵੀ ਉਹਦੇ ਚਾਚਾ ਜੀ ਹੁਣ ਮਿਲਣ ਜਾ ਰਹੇ ਆ ਦੋ ਚਾਰ ਦਿਨ ਦੇ ਵਿੱਚ, ਉਹਦੇ ਨਾਲ ਵੀ ਸਲਾਹ ਗਿਣਤੀ ਕਰਾਂਗੇ ਕਿ ਜੇ ਤੇ ਅੱਗੇ ਕੀ ਕਰਨਾ ਚਾਹੀਦਾ।
ਹੂੰ
ਜੇ ਸੰਗਤਾਂ ਕਹਿਣਗੀਆਂ ਕਿ ਇਹ ਪਾਰਟੀ ਬਣਾਉਣੀ ਜ਼ਰੂਰੀ ਆ ਤੇ ਫੇਰ ਹੀ ਬਣਾਈ ਜਾਊ, ਨਹੀਂ ਤੇ ਪਾਰਟੀਆਂ ਤਾਂ ਸਾਡੇ ਕੋਲ ਪਹਿਲਾਂ ਵੀ ਬਹੁਤ ਆ।
ਜੀ
ਤੇ ਮੈਂ ਇਹੀ ਸੋਚਦੇ ਹਾਂ ਕਿ ਕੋਈ ਆਪਾਂ ਨੂੰ ਅਕਾਲ ਤਖਤ ਦੀ ਅਗਵਾਈ 'ਚ ਕੋਈ ਸਾਂਝਾ ਕੋਈ ਇੱਕ ਫਰੰਟ ਹੋਵੇ, ਜਿਹੜਾ ਸਾਡੇ ਸਾਰੇ ਜਿਹੜੇ ਕਿ ਵੱਖ-ਵੱਖ ਧੜੇ ਉਹਦੇ 'ਚ ਨੁਮਾਇੰਦਗੀ ਉਹਨਾਂ ਨੂੰ ਸਾਰਿਆਂ ਨੂੰ ਮਿਲੇ ਤੇ ਉਹ ਸਾਰੇ ਜਣੇ ਇਹ ਇੱਕ ਇੱਕ ਮੰਚ 'ਤੇ ਹੋ ਕੇ ਅਸੀਂ ਲੜਾਈ ਲੜਾਂਗੇ, ਤਾਂ ਹੀ ਸਾਨੂੰ ਇਨਸਾਫ ਮਿਲ ਸਕਦਾ, ਕਿਉਂਕਿ ਕੋਈ ਕਿਤੇ ਵੀ ਸਾਨੂੰ ਇਨਸਾਫ ਦੀ ਉਮੀਦ ਨਹੀਂ। ਜੇ ਸਾਡੇ ਬੰਦੀ ਸਿੰਘ ਆ ਪੈਂਤੀ ਪੈਂਤੀ ਸਾਲ ਹੋ ਚੱਲੇ ਉਹਨਾਂ ਜੇਲ੍ਹਾਂ 'ਚ, ਉਹਨਾਂ ਵਾਸਤੇ ਕੋਈ ਸਰਕਾਰ ਦੇ ਕੰਨਾਂ 'ਤੇ ਜੂੰ ਨਹੀਂ ਸਰਕ ਰਹੀ। ਜੇ ਗੁਰੂ ਸਾਹਿਬ ਦਾ ਬੇਅਦਬੀਆਂ ਦਾ ਵਾ ਤੇ ਉਹ ਵੀ ਪਹਿਲੀਆਂ ਦਾ ਇਨਸਾਫ ਨਹੀਂ ਹੋ ਰਿਹਾ, ਦਿਨੋਂ ਦਿਨ ਹੋਰ ਹੋਈ ਜਾ ਰਹੀਆਂ।
ਜੀ।
ਇਹ ਜਿਹੜੀਆਂ ਚੀਜ਼ਾਂ ਸਾਡੇ ਵਾਸਤੇ ਸਿੱਖ ਕੌਮ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਵਾ, ਤੇ ਇਸ ਕਰਕੇ ਮੈਨੂੰ ਲੱਗਦਾ ਕਿ ਉਹਦੇ ਵਾਸਤੇ ਵੀ ਸਾਨੂੰ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਆ, ਆਪੋ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਆ। ਤੇ ਹੁਣ ਜਦੋਂ ਇਹ ਕੁਦਰਤੀ ਕਿ ਬਹੁਤ ਲੰਮੇ ਸਮੇਂ ਬਾਅਦ ਇਹ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ 'ਚ ਮੈਂ ਸੋਚਦਾ ਕਿ ਸਾਰੇ ਸਿਰ ਦੇ ਸਾਰੇ ਸਿੱਖਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਬੇਨਤੀ ਕਰਦੇ ਹਾਂ ਕਿ ਤੁਸੀਂ ਆਪੋ ਆਪਣਾ ਜ਼ਿੰਮੇਵਾਰੀ ਸਮਝੋ, ਆਪਣਾ ਫਰਜ਼ ਸਮਝੋ ਤੇ ਇਹਨੂੰ ਨਿਭਾਓ, ਤੇ ਤੁਸੀਂ ਆਪੋ ਆਪਣਾ ਜੋ ਕਾਨੂੰਨ ਅਨੁਸਾਰ ਤੁਹਾਡਾ ਅਧਿਕਾਰ ਆ ਉਹਨੂੰ ਤੁਸੀਂ ਪ੍ਰਾਪਤ ਕਰੋ, ਤੇ ਆਉਣ ਵਾਲੇ ਸਮੇਂ 'ਚ ਜਦੋਂ ਕੋਈ ਇਲੈਕਸ਼ਨ ਹੁੰਦੀ ਤਾਂ ਉਹਦੀ ਵਰਤੋਂ ਕਰਕੇ ਆਪਾਂ ਚੰਗੇ ਯੋਗ ਉਮੀਦਵਾਰਾਂ ਨੂੰ ਅੱਗੇ ਲਿਆ ਕੇ ਇਸ ਇਹ ਜੋ ਸ਼੍ਰੋਮਣੀ ਕਮੇਟੀ ਹੈ ਸਾਡੀ ਸਿੱਖਾਂ ਦੀ ਪਾਰਲੀਮੈਂਟ, ਉਹਦੇ 'ਚ ਯੋਗ ਨੁਮਾਇੰਦੇ ਭੇਜ ਕੇ ਜੋ ਜੇ ਜਿਸ ਮਕਸਦ ਲਈ ਇਹਨੂੰ ਬਣਾਇਆ ਗਿਆ ਸੀ ਉਹ ਮਕਸਦ ਨੂੰ ਉਹ ਪੂਰਾ ਕਰੇ।
ਉੱਨੀ ਤਰੀਕ ਦੀ ਜਿਹੜੀ ਇਕੱਤਰਤਾ ਹੈ ਉਹਦਾ ਏਜੰਡਾ ਕੀ ਹੈ ਔਰ ਉਹਦੇ 'ਚ ਸ਼ਾਮਲ ਕੌਣ ਹੋ ਰਿਹਾ?
ਉਹਦੇ 'ਚ ਅਸੀਂ ਜੀ ਸਮੂਹ ਪੰਥ ਦਰਦੀਆਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਹੋਇਆ। ਫਿਰ ਵੀ ਅਜੇ ਅਸੀਂ ਵਿਚਾਰ ਕਰ ਰਹੇ ਹਾਂ ਕਿ ਕਿਹੜੀਆਂ ਕਿਹੜੀਆਂ ਧਿਰਾਂ ਨੂੰ ਸਪੈਸ਼ਲ ਸੱਦਾ ਦੇਣ ਦੀ ਲੋੜ ਆ, ਉਹ ਅਜੇ ਫੈਸਲਾ ਅਸੀਂ ਇੱਕ ਦੋ ਦਿਨ 'ਚ ਕਰਕੇ ਤੇ ਉਹਨਾਂ ਤੱਕ ਪਹੁੰਚ ਕਰਾਂਗੇ।
ਹੂੰ
ਬਾਕੀ ਅਸੀਂ ਪੂਰੇ ਹਰੇਕ ਦੇਸ਼ ਵਿਦੇਸ਼ ਜਿੱਥੇ ਕਿਤੇ ਵੀ ਆ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਆਪਣੀ ਜੋ ਸੁਝਾਅ ਵੀ ਸਾਨੂੰ ਭੇਜ ਸਕਦੇ ਜੋ, ਬਾਕੀ ਜੋ ਤੁਸੀਂ ਉੱਥੇ ਪਹੁੰਚ ਕੇ ਵੀ ਆਪਣੀ ਹਾਜ਼ਰੀ ਲਵਾਓ।
ਜਿਹੜਾ ਬਾਗੀ ਅਕਾਲੀ ਦਲ ਹੈ ਉਹ ਵੀ ਸ਼ਾਮਲ ਹੋ ਰਿਹਾ ਜਾਂ ਉਹਨਾਂ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਨਹੀਂ ਜੀ, ਅਜੇ ਫਿਲਹਾਲ ਅਸੀਂ ਸਪੈਸ਼ਲੀ ਕਿਸੇ ਨੂੰ ਨਹੀਂ ਕਿਹਾ, ਸੰਗਤ ਦੇ ਤੌਰ 'ਤੇ ਕੋਈ ਵੀ ਆ ਜੇ ਤੇ ਉਹ ਸਵੀਕਾਰ ਆ, ਪਰ ਅਜੇ ਮੇਰਾ ਖਿਆਲ ਹੈ ਕਿ ਬਾਗੀ ਧੜਾ ਵੀ ਮੇਰਾ ਖਿਆਲ ਹੈ ਕਿ ਜਿੱਦਾਂ ਉਹ ਦੂਜਾ ਧਿਰ ਦੋਸ਼ੀ ਆ ਇਹ, ਕਿਉਂਕਿ ਇਹ ਉਸ ਟਾਈਮ 'ਤੇ ਸਾਰੇ ਸਾਥ ਨਾਲ ਚੱਲਦੇ ਰਹੇ ਤੇ ਇਸ ਕਰਕੇ ਹੁਣ ਇੱਕ ਦੂਜੇ 'ਤੇ ਇਲਜ਼ਾਮਬਾਜ਼ੀ ਲਾ ਕੇ ਕੋਈ ਵੀ ਬਰੀ ਨਹੀਂ ਹੋ ਸਕਦਾ।
ਹੂੰ ਜੀ।
ਇਸ ਕਰਕੇ
ਤੁਸੀਂ ਉਹਨਾਂ ਨੂੰ ਜੇ ਉਹ ਆਉਣਾ ਚਾਹੁੰਦੇ ਆ ਉੱਥੇ ਉਹ welcome ਨੇ ਜਾਂ ਫਿਰ ਤੁਹਾਡੀ ਤੁਹਾਡੀ ਨਜ਼ਰ ਦੇ ਵਿੱਚ ਉਹ ਓਨੇ ਗੁਨਾਹਗਾਰ ਨੇ, ਉਹ ਉੱਥੇ ਨਹੀਂ ਆ ਸਕਦੇ?
ਨਹੀਂ, ਮੈਂ ਅਸੀਂ ਕਹਿੰਦੇ ਕਿ ਸੰਗਤੀ ਤੌਰ 'ਤੇ ਕੋਈ ਵੀ ਆ ਸਕਦਾ, ਸੰਗਤੀ ਤੌਰ 'ਤੇ ਖੁੱਲ੍ਹਾ ਸੱਦਾ ਵਾ, ਕੋਈ ਵੀ ਆਪਣੇ ਆਪ ਨੂੰ ਸਿੱਖ ਹੋਣ ਵਾਲਾ ਉੱਥੇ ਆ ਸਕਦਾ ਵਾ ਜਾਂ ਦੂਜਾ ਵੀ ਕੋਈ ਆ ਸਕਦਾ ਪੰਜਾਬ ਦਰਦੀ ਤੇ।
ਜੀ।
ਪਰ ਇਹ ਚੀਜ਼ ਹੈ ਕਿ ਉੱਥੇ ਸਟੇਜ 'ਤੇ ਬੋਲਣ ਦਾ ਮੌਕਾ ਜਾਂ ਸੰਗਤਾਂ 'ਚ ਅਜੇ ਬਹੁਤ ਵੱਡਾ, ਜਦੋਂ ਅਸੀਂ ਕਿਤੇ ਵੀ ਜਾ ਕੇ ਗੱਲ ਕਰਦੇ ਹਾਂ ਤੇ ਉਹ ਉਹਨਾਂ ਦੇ ਸੰਗਤਾਂ ਦੇ ਮਨ 'ਚ ਇਹ ਵੱਡਾ ਰੋਸ ਹੈ ਕਿ ਤੁਸੀਂ ਕਿਤੇ ਉਹਨਾਂ ਨੂੰ ਨਾਲ ਨਾ ਲੈ ਲਿਓ, ਫਲਾਣੇ ਨੂੰ ਨਾਲ ਨਾ ਲੈ ਲਿਓ, ਤੇ ਰੋਸ ਸੰਗ ਸੰਗਤ ਬਹੁਤ ਕਹਿੰਦੀ ਜੀ।
ਇਹ ਰੋਸ ਹੈਗਾ, ਸੰਗਤ ਕਹਿੰਦੀ ਇਹ ਗੱਲ ਤੁਹਾਨੂੰ ਵੀ ਕਿਤੇ ਬੀਬੀ ਜਗੀਰ ਕੌਰ ਜਾਂ ਬਾਕੀ ਜਿਹੜੇ ਆ ਕੱਲ ਨੂੰ ਨਾਲ ਤੁਹਾਡੇ ਤੁਰਨਗੇ ਤਾਂ ਇਹ ਗੱਲ ਉੱਥੇ ਹੀ ਆ ਜਾਊਗੀ ਫਿਰ?
ਉਹ ਕਹਿੰਦੇ ਕਿ ਅਜੇ ਸਮਾਂ ਉਹਨਾਂ ਨੂੰ ਆਪਣੇ ਪਛਤਾਵਾ ਕਰਨ ਦਾ ਦਿਓ, ਉਹ ਸਮਾਂ ਲੱਗੂਗਾ ਉਹਨਾਂ ਨੂੰ, ਫਿਰ ਜੇ ਉਹ ਆਪਣਾ ਪੰਥਕ ਹੋਣ ਦਾ ਸਬੂਤ ਦੇਣਗੇ, ਸਹੀ ਤਰੀਕੇ ਨਾਲ ਪੰਥ ਦੀ ਸੇਵਾ ਕਰਨਗੇ, ਤੇ ਫਿਰ ਸੋਚਿਆ ਜਾ ਸਕਦਾ।
ਏਜੰਡਾ ਕੀ ਰਹੂਗਾ? ਜਿਵੇਂ ਮੈਂ ਇਹ ਗੱਲ ਕਹੀ ਕਿ ਕੀ ਤੁਸੀਂ ਉਸ ਦਿਨ ਇਕੱਤਰਤਾ ਦੇ ਉੱਤੇ ਕੋਈ ਫੈਸਲਾ ਸੁਣਾਓਗੇ ਜਾਂ ਕਿਸੇ ਨਤੀਜੇ ਤੇ ਪਹੁੰਚੋਗੇ, ਜਾਂ ਇੱਕ ਸਿਰਫ ਇੱਕ ਵਾਰੀ ਇਕੱਤਰਤਾ ਕਰ ਰਹੇ ਹੋ,
ਨਹੀਂ, ਇਕੱਤਰਤਾ ਕਰਕੇ ਅਸੀਂ ਉੱਥੇ ਸਾਰੇ ਸੰਗਤਾਂ ਦੇ ਜਾਂ ਕੋਈ ਮਤੇ ਲਿਆਉਣ ਦੀ ਵੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਆ।
ਕੋਈ ਮਤੇ ਲੈ ਕੇ ਆਓਗੇ?
ਉਹਦੇ ਬਾਰੇ ਵੀ ਅਜੇ ਵਿਚਾਰ ਚਰਚਾ ਚੱਲਦੀ ਰਹੀ ਹੈ ਕਿ ਸਾਨੂੰ ਆਉਣ ਵਾਲੇ ਸਮੇਂ ਲਈ ਜਾਂ ਸ਼੍ਰੋਮਣੀ ਕਮੇਟੀ ਵਾਸਤੇ ਕਿਹੋ ਜਿਹੇ ਉਮੀਦਵਾਰਾਂ ਦੀ ਚੋਣ ਹੋਣੀ ਚਾਹੀਦੀ ਆ, ਜਾਂ ਸਾਨੂੰ ਇਹ ਜੋ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਾਨੂੰ ਸਾਰੀਆਂ ਧਿਰਾਂ ਨੂੰ ਇਕੱਠਾ ਕਰਕੇ ਕਿੱਦਾਂ ਦਾ ਦਬਾਅ ਬਣਾਉਣਾ ਚਾਹੀਦਾ ਸਰਕਾਰ 'ਤੇ, ਜਿਹੜੇ ਕਿ ਅਸੀਂ ਵੱਖ-ਵੱਖ ਮੋਰਚੇ ਲਾ ਕੇ, ਕਿਸਾਨਾਂ ਨੇ ਵੱਖਰਾ ਲਾਇਆ ਉੱਥੇ, ਇਨਸਾਫ ਮੋਰਚਾ ਵੱਖਰਾ ਲੱਗਾ, ਹੋਰ ਲਤੀਫਪੁਰੇ ਲੱਗਾ, ਹੋਰ ਕਈ ਜਗ੍ਹਾ 'ਤੇ।
ਹੂੰ
ਸਰਕਾਰ ਸਾਡੀ ਕੋਈ ਗੱਲ ਸੁਣ ਹੀ ਨਹੀਂ ਰਹੀ ਕਿਸੇ ਦੀ। ਇਸ ਕਰਕੇ ਆਪਾਂ ਸਾਰੀਆਂ ਧਿਰਾਂ ਨੂੰ, ਇਹਨਾਂ ਕਿਸਾਨੀ ਜਥੇਬੰਦੀਆਂ ਨੂੰ, ਇਹ ਇਹਨਾਂ ਨੂੰ ਵੀ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸੋਚ ਰਹੇ ਕਿ ਕੋਈ ਸਾਨੂੰ ਸਾਂਝੀ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿੱਥੇ ਅਸੀਂ ਸਰਕਾਰ ਨੂੰ ਦਬਾ ਕੇ ਉਹਨਾਂ ਕੋਲ ਆਪਣਾ ਇਨਸਾਫ ਲੈ ਸਕੀਏ।
ਪੰਥਕ ਚਰਚਾਵਾਂ ਨੇ ਜਾਂ ਫਿਰ ਜਿਹੜੀਆਂ ਸੋਸ਼ਲ ਮਸਲੇ ਵੀ, ਜਿਵੇਂ ਲਤੀਫਪੁਰੇ ਦਾ ਤੁਸੀਂ ਜ਼ਿਕਰ ਕੀਤਾ, ਉਹ ਵੀ ਤੁਸੀਂ ਡਿਸਕਸ ਕਰ ਸਕਦੇ ਹੋ?
ਨਹੀਂ, ਉਹ ਵੀ ਉਹ ਵੀ ਦੇਖੋ ਕਿ ਉਹਦੇ 'ਚ ਬਹੁਤਾਤ 'ਚ ਉੱਥੇ ਲਤੀਫਪੁਰੇ ਵੀ ਸਿੱਖ ਫੈਮਿਲੀਆਂ ਸਿੱਖ ਬੈਠੇ, ਉਹ ਵੀ ਬੜੇ ਚਿਰ ਤੋਂ ਬੈਠੇ ਆ।
ਸਿੱਖ ਬੈਠੇ ਆ।
ਉਹਨਾਂ ਨੂੰ ਅਸੀਂ ਕੱਲ੍ਹ ਪਰਸੋਂ ਵੀ ਉੱਥੇ ਮੈਂ ਦੇਖ ਕੇ ਆਇਆ, ਉਹ ਇੰਨੀ ਬਰਸਾਤ 'ਚ ਇੱਦਾਂ ਬਾਹਰ ਬੈਠੇ ਆ। ਸਾਡੇ ਕਿਸੇ ਵੀ ਲੀਡਰ ਨੂੰ ਵੀ ਇਸ ਚੀਜ਼ ਦਾ ਫਿਕਰ ਨਹੀਂ ਕਿ ਇਹ 'ਚ ਕੀ ਹੋ ਰਿਹਾ ਸਾਡੇ ਨਾਲ। ਅਤੇ ਮੇਰਾ ਖਿਆਲ ਹੈ ਕਿ ਆਪੋ ਆਪਣੀ ਰਾਜਨੀਤੀ ਤੋਂ ਉੱਪਰ ਉੱਠ ਕੇ ਮੇਰਾ ਖਿਆਲ ਹੈ ਕਿ ਸਾਨੂੰ ਇਹ ਸਾਰਿਆਂ ਨੂੰ ਇਸ ਇਸ ਇਹਨੂੰ ਸਾਂਝਾ ਮਸਲਾ ਸਮਝਣਾ, ਆਪਣਾ ਕੌਮੀ ਫਰਜ਼ ਸਮਝਣਾ ਚਾਹੀਦਾ, ਅਤੇ ਫਿਰ ਹੀ ਅਸੀਂ ਇਹ ਇਹ ਚੀਜ਼ 'ਚ ਕੋਈ ਇਨਸਾਫ ਪ੍ਰਾਪਤ ਕਰ ਸਕਦੇ।
ਭਾਈ ਸਾਹਿਬ ਦਾ ਮੈਸੇਜ ਕੀ ਸੀ ਐਗਜ਼ੈਕਟ? ਕਿਉਂਕਿ ਪਿਛਲੀ ਵਾਰ ਜਦੋਂ ਸਹੁੰ ਚੁੱਕਣ ਤੋਂ ਬਾਅਦ ਮਾਤਾ ਨੇ ਇੱਕ ਬਿਆਨ ਦਿੱਤਾ ਤਾਂ ਬੜਾ ਰੌਲਾ ਪੈ ਗਿਆ ਸੀ ਉਸ ਗੱਲ ਦਾ। ਮੀਡੀਆ ਕਈ ਵਾਰੀ, ਭਾਈ ਸਾਹਿਬ ਵੀ ਇਹ ਜ਼ਿਕਰ ਕਰਦੇ ਆ ਕਿ ਕਈ ਵਾਰ ਗੱਲਾਂ ਨੂੰ ਤੋੜ ਮਰੋੜ ਕੇ ਬਹੁਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਇਸ ਮਸਲੇ ਦੇ ਉੱਤੇ ਉਹ ਕੀ ਐਗਜ਼ੈਕਟ ਤੁਹਾਡੇ ਤੱਕ ਕੀ ਮੈਸੇਜ ਪਹੁੰਚਿਆ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਓਪੀਨੀਅਨ ਕੀ ਸੀਗਾ?
ਨਹੀਂ, ਉਹਨਾਂ ਦਾ ਓਪੀਨੀਅਨ ਉਹ ਦਿਨ ਉਹ ਸਾਨੂੰ ਮਿਲੇ ਤੇ ਥੋੜ੍ਹੀ ਰਾਜੀ ਬਾਜੀ ਖੁਸ਼ੀ ਤੋਂ ਪੁੱਛਣ ਤੋਂ ਬਾਅਦ ਸੰਗਤਾਂ ਨੂੰ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਮੈਨੂੰ ਜੋ ਐਡਾ ਵੱਡਾ ਮਾਣ ਸਤਿਕਾਰ ਜੇਲ੍ਹ 'ਚ ਬੈਠਿਆਂ ਦਿੱਤਾ। ਅਤੇ ਫਿਰ ਉਹਨਾਂ ਨੇ ਕਿਹਾ ਕਿ ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਜਿੱਦਾਂ ਕੋਈ ਖਬਰਾਂ ਦੇ ਥਰੂ ਜਾਂ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਕਿ ਸ਼੍ਰੋਮਣੀ ਕਮੇਟੀ ਦੀਆਂ ਸ਼ਾਇਦ ਵੋਟਾਂ ਹੋਣ, ਤਾਂ ਉਹਨਾਂ ਨੇ ਕਿਹਾ ਕਿ ਆਪਾਂ ਨੂੰ ਪਹਿਲਾਂ ਰਾਜਨੀਤੀ ਨਾਲੋਂ ਆਪਣੇ ਧਾਰਮਿਕ ਸੰਸਥਾਵਾਂ 'ਚ ਬਹੁਤ ਸੁਧਾਰ ਦੀ ਵੱਡੀ ਲੋੜ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਵੀ ਬੇਨਤੀ ਕਰੋ, ਤੁਸੀਂ ਆਪਣੇ ਵੱਲੋਂ ਹੋਰ ਸਿਰ ਧਿਰਾਂ ਨੂੰ ਨਾਲ ਲੈ ਕੇ ਤੁਸੀਂ ਸੰਗਤ ਦੇ ਚਰਨਾਂ 'ਚ ਬੇਨਤੀ ਕਰੋ ਕਿ ਉਹ ਵੱਧ ਤੋਂ ਵੱਧ ਜਿਹੜਾ ਜਿਹਦਾ ਵੀ ਜਿਹੜਾ ਵੀ ਯੋਗ ਵਿਅਕਤੀ ਆ, ਜਿਹਦੀ ਜਿਹੜਾ ਉਹ ਸ਼ਰਤਾਂ ਨੂੰ ਪੂਰਾ ਕਰਦਾ, ਉਹਦੀ ਵੋਟ ਤੋਂ ਵਾਂਝਾ ਨਾ ਰਵੇ, ਸਾਰਿਆਂ ਦੀ ਵੋਟ ਬਣੇ, ਸਾਰੇ ਉਹ ਇਸ ਇਸ ਭਾਗ ਲੈਣ ਚੋਣਾਂ 'ਚ ਅਤੇ ਯੋਗ ਉਮੀਦਵਾਰਾਂ ਨੂੰ ਆਪਾਂ ਅੱਗੇ ਲੈ ਕੇ ਆਈਏ।
ਹੂੰ
ਇਹ ਜ਼ਰੂਰੀ ਨਹੀਂ ਕਿ ਕਿ ਅੰਮ੍ਰਿਤਪਾਲ ਦੀ ਕੋਈ ਧਿਰ ਹੋਊਗੀ, ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਹੂੰ
ਜਿਹੜੇ ਪੰਥ ਦਰਦੀ, ਜਿਨ੍ਹਾਂ ਨਾਲ ਜਿਹੜੇ ਸਬਰ ਸੰਤੋਖ ਵਾਲੇ, ਜਿਹੜੇ ਜੁਰਤ ਵਾਲੇ ਜਾਂ ਜੋ ਆਪਣੇ ਕੌਮ ਦੀ ਡਟ ਕੇ ਗੱਲ ਕਰ ਸਕਦੇ ਹੋਣ, ਕੱਲ੍ਹ ਨੂੰ ਵਿਕਾਊ ਨਾ ਹੋਣ ਕਿ ਹਾਂ ਕਿ ਅੱਜ ਜਿੱਤ ਕੇ ਤੇ ਮੁੜ ਕੇ ਫਿਰ ਕਿਸੇ ਹੋਰ ਧਿਰ 'ਤੇ ਚਲੇ ਜਾਣ। ਇਹੋ ਜਿਹੇ ਉਮੀਦਵਾਰਾਂ ਦੀ ਕੋਈ ਉਹ ਵੀ ਪੈਮਾਨਾ ਇਹੋ ਜਿਹਾ ਤੈਅ ਕੀਤਾ ਜਾਊਗਾ ਕਿ ਜਿਹੜਾ ਜਿਹੜਾ ਉਹ ਸ਼ਰਤਾਂ ਪੂਰੀਆਂ ਕਰਦਾ ਹੋਊਗਾ ਉਹਨੂੰ ਉਹਨੂੰ ਹੀ ਟਿਕਟ ਦਿੱਤੀ ਜਾਊਗੀ।
ਬਾਈ ਇਲੈਕਸ਼ਨ ਤੇ ਵੀ ਫੈਸਲਾ ਲੈ ਸਕਦੇ ਹੋ ਬਾਪੂ ਜੀ?
ਬਾਈ ਇਲੈਕਸ਼ਨ ਵਾਸਤੇ ਅਜੇ ਫੈਸਲਾ ਲਿਆ ਨਹੀਂਗਾ, ਫਿਰ ਵੀ ਜੇ ਸੰਗਤਾਂ ਅਸੀਂ ਸਾਡੀ ਇਹੋ ਰਾਏ ਆ ਕਿ ਸਾਰੇ ਸਾਰੇ ਪੰਥਕ ਧਿਰਾਂ ਨੂੰ ਕੋਈ ਸਾਂਝਾ ਉਮੀਦਵਾਰ ਦੇਣ ਤੇ ਅਸੀਂ ਉਹਨਾਂ ਦੇ ਨਾਲ ਹਾਂ।
ਹਾਲੇ ਤੱਕ ਕੋਈ ਫੈਸਲਾ ਨਹੀਂ ਹੋਇਆ। ਜਿਵੇਂ ਦਲਜੀਤ ਸਿੰਘ ਕਲਸੀ ਹੋਣਾ ਦੇ ਪਰਿਵਾਰ ਨੇ ਜਾਂ ਬਾਜੇਕੇ ਦੇ ਪਰਿਵਾਰ ਨੇ ਜਿਹੜੀਆਂ ਪੋਸਟਰਸ ਪਾਤੇ ਜਾਂ ਮੀਡੀਆ 'ਚ ਆ ਗਿਆ, ਉਹ ਸਾਂਝੇ ਤੌਰ ਤੇ ਫੈਸਲਾ ਨਹੀਂ ਸੀਗਾ?
ਨਹੀਂ, ਅਜੇ ਦੇਖੋ ਜੀ, ਹੁਣ ਕਲਸੀ ਸਾਹਿਬ ਦੇ ਪਰਿਵਾਰ ਨੇ ਅਨਾਉਂਸ ਕਰ ਦਿੱਤਾ, ਉਹ ਤੋਂ ਬਾਅਦ ਚ ਸਤਵੰਤ ਸਿੰਘ ਨੇ ਵੀ ਕਰ ਦਿੱਤਾ, ਹੋਰ ਵੀ ਮੇਰਾ ਖਿਆਲ ਹੈ ਜਿੱਦਣ ਕੋਈ ਇਲੈਕਸ਼ਨ ਅਨਾਉਂਸ ਹੁੰਦੀ ਪਤਾ ਨਹੀਂ ਕਿੰਨੀਆਂ ਧਿਰਾਂ ਆ ਜਾਣਗੀਆਂ।
ਭਾਈ ਸਤਵੰਤ ਸਿੰਘ ਦੇ ਜੀ ਜੀ ਉਹ ਜਿਹੜੇ ਜਿਹੜਾ ਇੱਕ ਉਹਨੂੰ ਅੰਮ੍ਰਿਤਸਰ 'ਚ ਮਾਰਿਆ ਸਨੀ ਹੋਣਾ ਨੇ, ਉਹਨਾਂ ਦੇ ਪਰਿਵਾਰ ਨੇ ਵੀ ਕਿਹਾ।
ਆਹ ਇਹ ਇਹ ਦਾਅਵਾ ਜਤਾਇਆ ਤੇ ਮੇਰੇ ਖਿਆਲ ਹੈ ਕਿ ਜਦੋਂ ਇਹ ਇੰਨੀਆਂ ਧਿਰਾਂ ਇੱਥੇ ਮੈਦਾਨ 'ਚ ਆ ਜਾਣਗੀਆਂ ਤੇ ਸਾਡੀ ਹਾਰ ਤੇ ਯਕੀਨੀ ਹੈ। ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਸਾਰੀਆਂ ਧਿਰਾਂ ਨੂੰ ਜਿੰਨੇ ਵੀ ਚਾਹਵਾਨ ਆ ਉਹਨਾਂ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠ ਕੇ ਕੋਈ ਇੱਕ ਉਮੀਦਵਾਰ ਨੂੰ ਅਸੀਂ ਸਾਰੇ ਜਣੇ ਚੁਣੀਏ ਤੇ ਫਿਰ ਹੀ ਜੋ ਕਲਸੀ ਸਾਹਿਬ ਚੁਣੇ ਜਾਣ, ਦੂਜੇ ਕੋਈ ਵੀ ਚੁਣੇ ਜਾਣ, ਇੱਕ ਤੇ ਸਾਡਾ ਫੋਕਸ ਹੋਣਾ ਤੇ ਧਿਆਨ ਹੋਣਾ।
ਹੂੰ ਪਰ ਇਹ ਫੈਸਲਾ ਲਿਆ ਇਹ ਇਹ ਉੱਨੀ ਤਰੀਕ ਨੂੰ ਐਕਸਪੈਕਟ ਕਰ ਸਕਦੇ ਹਾਂ ਕਿ ਇਹੋ ਜਿਹਾ ਕੋਈ ਪੰਥਕ ਤੌਰ ਦੇ ਉੱਤੇ ਸਾਡੇ ਅੱਗੇ ਸੰਗਤ ਦੇ ਵਿੱਚ ਕੋਈ ਗੱਲ ਆਵੇ?
ਨਹੀਂ, ਪੰਥ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ। ਬਾਕੀ ਇਹਨਾਂ ਜਿਹੜੀਆਂ ਵੀ ਧਿਰਾਂ ਉੱਥੇ ਇਸ ਇਸ ਮਸਲੇ ਤੇ ਚਾਹਵਾਨ ਆ ਉਹ ਟਿਕਟ ਲੈਣ ਦੀ ਜਾਂ ਉੱਥੋਂ ਇਲੈਕਸ਼ਨ ਲੈਣ ਦੀ, ਉਹਨਾਂ ਨੂੰ ਅਸੀਂ ਪਰਸਨਲੀ ਮਿਲ ਕੇ ਵੀ ਤੇ ਉਹਨਾਂ ਨੂੰ ਇਹ ਅਪੀਲ ਕਰਾਂਗੇ ਕਿ ਆਪਾਂ ਇੱਦਾਂ ਮੰਡੀਆਂ 'ਚ ਨਾ ਜਾਈਏ, ਆਪਾਂ ਸਾਰੇ ਜਣੇ ਜੇ ਇਲੈਕਸ਼ਨ ਲੜਨੀ ਹੈ ਤਾਂ ਆਪਾਂ ਸਾਰੇ ਜਣੇ ਰਲ ਕੇ ਇੱਕ ਉਮੀਦਵਾਰ ਤੇ ਕਰੀਏ।
ਹੂੰ ਮੇਰੇ ਖਿਆਲ Bhai Amritpal Singh ਵਾਲੀ ਚੋਣ ਵੀ ਕਿਸੇ ਇੱਕ ਆਰਗੇਨਾਈਜੇਸ਼ਨ ਵਾਰਸ ਪੰਜਾਬ ਦੇ ਅੰਡਰ ਜਾਂ ਕਿਸੇ ਇੱਕ ਉਸ ਦੇ ਥੱਲੇ ਨਹੀਂ ਲੜੀ ਗਈ, ਸਮੁੱਚੇ ਪੰਥ ਨੇ ਆ ਕੇ ਹੀ ਉੱਥੇ ਉਹ ਚੋਣ ਲੜੀ ਹੈ। ਤਾਂ ਇਹ ਫੈਸਲਾ ਔਖਾ ਨਹੀਂ ਹੋਊਗਾ ਥੋੜਾ ਕਿ ਜਦੋਂ ਦੋ ਤਿੰਨ ਧਿਰਾਂ ਔਰ ਕੰਟਰੀਬਿਊਸ਼ਨ ਵਾਲੀਆਂ ਧਿਰਾਂ ਨੇ, ਸਾਰਿਆਂ ਦਾ ਆਪੋ ਆਪਣਾ ਕੰਟਰੀਬਿਊਸ਼ਨ ਹੈ, ਕੋਈ ਡਿਬਰੂਗੜ੍ਹ ਬੈਠਾ ਹੈ ਤਾਂ ਕਿਸੇ ਨੇ ਬਹੁਤ ਵੱਡੀ ਕੁਰਬਾਨੀ ਹੈ, ਤਾਂ ਹੁਣ ਇਹ ਪੰਥਕ ਤੌਰ ਤੇ ਫੈਸਲਾ ਕਰਨਾ ਕਿ ਕੌਣ ਲੜੂਗਾ, ਕਿਹਨੂੰ ਕਵਾਂਗੇ ਨਹੀਂ ਲੜੋ, ਇਹ ਫੈਸਲਾ ਔਖਾ ਨਹੀਂ ਹੈ?
ਹਾਂਜੀ, ਇਹ ਜੀ ਸਾਰੇ ਸੰਗਤ ਸਿਰਦ ਲੋਕਾਂ ਦੇ ਵਿੱਚ ਬੈਠ ਕੇ ਉਹ ਤੇ ਆਪਾਂ ਨੂੰ ਪਤਾ ਕਿ ਜੇ ਆਪਾਂ ਸਾਰੀਆਂ ਧਿਰਾਂ ਲੜਾਂਗੇ ਤੇ ਨੁਕਸਾਨ ਹੋਊਗਾ। ਜੇ ਆਪਾਂ ਇੱਕ ਤੇ ਕੋਈ ਸਹਿਮਤੀ ਕਰ ਲੈਂਦੇ ਹਾਂ ਤੇ ਸਾਰਿਆਂ ਦਾ ਮਾਣ ਸਤਿਕਾਰ ਵੀ ਬਚਿਆ ਰਹੂਗਾ ਤੇ ਅਸੀਂ ਉਹ ਇਲੈਕਸ਼ਨ ਵੀ ਜਿੱਤ ਜਾਂਗੇ, ਤੇ ਉਹ ਉਹ ਵੀ ਜੋ ਤਿੰਨਾਂ ਚੋਂ ਕੋਈ ਵੀ ਹੋਊਗਾ, ਉਹ ਤਿੰਨਾਂ ਜਾਂ ਚੌਂ ਚੋਂ ਉਹ ਵੀ ਸਾਡਾ ਹੀ ਉਮੀਦਵਾਰ ਹੋਊਗਾ ਨਾ, ਕੋਈ ਸਿੱਖਾਂ ਦੀ ਨੁਮਾਇੰਦਗੀ ਕਰੂਗਾ।
ਜੀ। ਹੂੰ
ਇਸ ਕਰਕੇ ਸਾਡੀ ਤੇ ਰਾਏ ਇੱਦਾਂ ਦੀ ਆ, ਬਾਕੀ ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ, ਬਾਕੀ ਗੁਰੂ ਮਹਾਰਾਜ ਸਫਲਤਾ ਬਖਸ਼ਣ।
ਹੂੰ ਐਸਜੀਪੀਸੀ ਚੋਣਾਂ 'ਚ ਜਿਹੜੀ ਇਹ ਬਹੁਤ ਚਰਚਾ ਰਹੀਆਂ ਕਿ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਚੋਣਾਂ ਹੋਈਆਂ ਉਦੋਂ ਹਰ ਤਰੀਕੇ ਦਾ ਜ਼ੋਰ ਅਜਮਾਇਸ਼ ਹੋਈ, ਉਦੋਂ ਇਹ ਦੋਸ਼ ਲੱਗਦੇ, ਦਾਰੂ ਸਿੱਕਾ ਵੀ ਵੰਡਿਆ ਗਿਆ, ਕਹਿੰਦੇ ਪੈਸਾ ਵੀ ਵੰਡਿਆ ਜਾਂਦਾ ਸੀਗਾ। ਇਹ ਕਿਵੇਂ ਯਕੀਨੀ ਬਣਾਉਂਗੇ ਕਿ ਹੁਣ ਪੰਥ ਇਕੱਠਾ ਹੋ ਕੇ ਪੰਥਕ ਤੌਰ ਤੇ ਇਸ ਚੋਣ ਨੂੰ ਲੜੂਗਾ, ਨਾ ਕਿ ਆਮ ਦੁਨਿਆਵੀ ਚੋਣਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਜਮਹੂਰੀਅਤ ਦੀਆਂ, ਉਸ ਤਰੀਕੇ ਦੀ ਚੋਣ ਨਹੀਂ ਹੋਊਗੀ?
ਨਹੀਂ, ਇਹ ਤੇ ਜੇ ਸਾਡੇ ਸਿੱਖਾਂ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੈ। ਕਿ ਹੁਣ ਤੁਸੀਂ ਦੇਖੋ ਕਿ ਇਹ ਸਾਡੇ ਧਾਰਮਿਕ ਅਦਾਰਿਆਂ ਦੀ ਉਹਨੇ ਅਗਵਾਈ ਕਰਨੀ ਆ, ਸਾਡੇ ਸਿੱਖ ਪੰਥ ਦੀ ਅਗਵਾਈ ਕਰਨੀ। ਤੇ ਜਿੱਥੇ ਜੇ ਨਸ਼ਾ ਕਰਕੇ, ਨਸ਼ਾ ਵੇਚ ਕੇ ਜਾਂ ਨਸ਼ਾ ਵੰਡ ਕੇ, ਪੈਸੇ ਵੰਡ ਕੇ ਇਹੋ ਜਿਹੀ ਸੱਤਾ ਹਾਸਲ ਕਰਦੇ, ਤੇ ਉਹਨਾਂ ਵਾਸਤੇ ਬਹੁਤ ਸ਼ਰਮ ਦੀ ਗੱਲ ਹੈ।
ਹੂੰ
ਜਿਹੜੇ ਉਹਨਾਂ ਦੇ ਇਸ 'ਚ ਬਖਾਵੇ 'ਚ ਵੀ ਆਉਣਗੇ, ਉਹ ਵੀ ਮੇਰੇ ਖਿਆਲ ਕਿ ਉਹ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰ ਸਕਣਗੇ। ਇਹ ਖਡੂਰ ਸਾਹਿਬ ਦੇ ਇਲੈਕਸ਼ਨ ਨੇ ਜਾਂ ਫਰੀਦਕੋਟ ਦੀ ਇਲੈਕਸ਼ਨ 'ਚ ਇੱਕ ਸਾਬਤ ਹੋ ਚੁੱਕਾ ਕਿ ਨਸ਼ਿਆਂ ਤੋਂ ਜਾਂ ਇਹੋ ਜਿਹੇ ਹੱਥ ਕੰਡੇ ਅਪਣਾਉਣ ਤੋਂ ਬਿਨਾਂ ਵੀ ਇਲੈਕਸ਼ਨਾਂ ਹੋ ਸਕਦੀਆਂ ਜੇ ਜੇ ਲੋਕ ਜਾਗ ਪੈਣ ਤੇ।
ਜੀ ਜੀ।
ਤੇ ਅਸੀਂ ਲੋਕਾਂ ਨੂੰ ਇਹ ਜਗਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਇਹ ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲਾ ਫੈਸਲਾ ਤੁਸੀਂ ਚੁਣਨਾ। ਇਹ ਇਹ ਤੁਸੀਂ ਕਿਸੇ ਲਾਲਚ 'ਚ ਬਣਾਓ, ਕਿਸੇ ਦੇ ਦਬਾਅ 'ਚ ਬਣਾਓ, ਤੁਸੀਂ ਆਪਣੀ ਜ਼ਮੀਰ ਦੇ ਹਿਸਾਬ ਨਾਲ ਤੁਸੀਂ ਸੋਚ ਸਮਝ ਕੇ ਆਪਣੇ ਭਵਿੱਖ ਨੂੰ ਅੱਗੇ ਰੱਖ ਕੇ, ਮੁੱਖ ਰੱਖ ਕੇ ਵੋਟ ਪਾਓ।
ਤੁਹਾਨੂੰ ਲੱਗਦਾ ਹੈ ਕਿ ਉਸ ਪੰਥਕ ਧਿਰ ਦੀ ਪੋਲੀਟੀਕਲ ਸਪੇਸ ਵੀ ਹੈਗੀ ਹੈ ਪੰਜਾਬ ਦੇ ਵਿੱਚ?
ਨਹੀਂ, ਉਹ ਚੀਜ਼ ਅਜੇ ਉਹ ਉਹਦੇ ਵਾਸਤੇ ਵੀ ਸ਼ਾਇਦ ਉਹ ਤੇ ਜਿੱਦਾਂ ਦਾ ਅਸੀਂ ਕਾਰਜ ਕਰਾਂਗੇ, ਜੋ ਸਾਨੂੰ ਪਹਿਲਾਂ ਪੋਲੀਟੀਕਲ ਤੌਰ ਤੇ ਜ਼ਿੰਮੇਵਾਰੀਆਂ ਮਿਲੀਆਂ ਵਾ, ਉਹ ਅਸੀਂ ਨਿਭਾਵਾਂਗੇ, ਤੇ ਜੇ ਲੋਕਾਂ ਨੂੰ ਕੋਈ ਵਿਸ਼ਵਾਸ ਹੋ ਸਾਡੇ ਤੇ ਅੱਗੇ ਆਉਣ ਵਾਲੇ ਸਮੇਂ 'ਚ।
ਹੂੰ ਪਰ ਉਹ ਖਲਾ ਹੈ, ਤੁਹਾਨੂੰ ਲੱਗਦਾ ਕਿ ਜੇ ਕੀ ਅਕਾਲੀ ਦਲ ਵਾਲੀ ਜਿਹੜੀ ਸਪੇਸ ਹੈ ਕੋਈ ਹੋਰ ਪੰਥਕ ਧਿਰ ਉਸ ਪੱਧਰ ਤੇ ਜਾ ਕੇ ਭਰ ਸਕਦੀ ਹੈ ਪੰਜਾਬ?
ਤੇ ਖਲਾਅ ਹੈ ਜੀ। ਹਾਂਜੀ, ਇਹ ਤੇ ਹੁਣ ਇਹ ਜੀ ਹੈ ਕਿ ਖਲਾਅ ਤੇ ਬਹੁਤ ਵੱਡਾ ਵਾ। ਖਲਾਅ ਤੋਂ ਹੀ ਇਹ ਤੁਸੀਂ ਦੇਖੋ ਕਿ ਨਿਕਲਿਆ, ਕੋਈ ਅਚਾਨਕ ਹੀ ਇਹ ਫੈਸਲਾ ਹੋਇਆ ਤੇ ਲੋਕਾਂ ਨੇ ਆਪਣੀ ਸਿਰ ਧੜ ਦੀ ਬਾਜੀ ਲਾ ਕੇ ਉਹ ਉਹ ਚੀਜ਼ ਨੂੰ ਜਿੱਤ ਕੇ ਬੜੀ ਵੱਡੇ ਪੰਜਾਬ ਚੋਂ ਬਹੁਤ ਵੱਡੇ ਪੂਰੇ ਬਹੁਮਤ ਨਾਲ ਜਿਤਾ ਕੇ ਇਹ ਸਾਬਤ ਕਰ ਦਿੱਤਾ ਕਿ ਇਹ ਖਲਾਅ ਤੇ ਹੈਗਾ।
ਹੂੰ
ਤੇ ਇਹ ਚੀਜ਼ ਹੈ ਕਿ ਅਸੀਂ ਤੇ ਅੰਮ੍ਰਿਤਪਾਲ ਦੀ ਸੰਗਤਾਂ ਵੀ ਬਹੁਤ ਪੁਰਜ਼ੋਰ ਉਡੀਕ ਕਰ ਰਹੀਆਂ ਕਿ ਉਹ ਆਉਣ ਤੇ ਸਾਨੂੰ ਅਗਵਾਈ ਦੇਣ, ਤੇ ਜੋ ਅਸੀਂ ਉਹਨਾਂ ਕੋਲ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਉਹ ਸੇਵਾ ਵੀ ਨਿਭਾਉਣ। ਬਾਕੀ ਹੁਣ ਅਸੀਂ ਸਰਕਾ ਕਾਨੂੰਨੀ ਤੌਰ 'ਤੇ ਵੀ ਲੜਾਈ ਲੜ ਰਹੇ ਹਾਂ, ਤੇ ਬਾਕੀ ਇਹ ਵੀ ਅਸੀਂ ਸਾਰਾ ਕੁਛ ਕਰ ਰਹੇ ਹਾਂ ਕਿ ਉਹ ਜਲਦੀ ਬਾਹਰ ਆਉਣ ਤੇ ਇਹ ਆਪਣੀ ਕਮਾਨ ਸੰਭਾਲਣ। ਤੇ ਬਾਕੀ ਪੰਥ ਪੰਥ ਨੂੰ ਬਹੁਤ ਵੱਡੀ, ਆਮ ਲੋਕਾਂ ਨੂੰ, ਸੰਗਤਾਂ ਨੂੰ ਬਹੁਤ ਵੱਡੀ ਉਮੀਦ ਉਹਨਾਂ ਤੋਂ, ਕਿਉਂ ਨਸ਼ੇ ਦਾ ਮੁੱਦਾ ਜਿਹੜਾ ਕਿ ਬਹੁਤ ਵੱਡਾ ਖਤਰਨਾਕ ਰੂਪ ਧਾਰਨ ਚੁ ਕਰ ਚੁੱਕਾ।
ਹੂੰ
ਰੋਜ਼ ਪਤਾ ਨਹੀਂ ਕਿੰਨੇ ਨੌਜਵਾਨ, ਅਸੀਂ ਰੋਜ਼ ਦੋ ਦੋ ਚਾਰ ਚਾਰ ਘਰਾਂ 'ਚ ਭੋਗ 'ਤੇ ਜਾਣਾ ਪੈ ਰਿਹਾ ਕਿ ਨੌਜਵਾਨ ਕਿੱਦਾਂ ਸਰ ਉਹਨਾਂ ਦੇ ਘਰ ਵੀ ਬਰਬਾਦ ਹੋ ਗਏ, ਉਹਨਾਂ ਕੋਲ ਰੋਟੀ ਖਾਣ ਦੇ ਸਾਧਨ ਵੀ ਨਹੀਂ ਰਹੇ। ਪਰ ਸਾਡੀ ਲੀਡਰਸ਼ਿਪ ਜਾਂ ਨਾ ਆਪੋਜੀਸ਼ਨ ਜਾਗ ਰਹੀ ਆ, ਨਾ ਸਰਕਾਰ ਨੂੰ ਕੋਈ ਇਸ ਚੀਜ਼ ਦੀ ਚਿੰਤਾ। ਤੇ ਇਹ ਬਹੁਤ ਸਾਡੇ ਵਾਸਤੇ ਬਹੁਤ ਵੱਡੇ ਮਸਲੇ ਆ ਸਾਨੂੰ।
ਤੁਹਾਡੇ ਵਿਰੋਧੀਆਂ ਨੇ ਤਾਂ ਇੰਨੇ ਸਵਾਲ ਖੜੇ ਕੀਤੇ, ਨੈਸ਼ਨਲ ਮੀਡੀਆ ਨੇ ਤਾਂ ਹਰ ਰੋਜ਼ ਪੰਜ ਪੰਜ ਖਬਰਾਂ ਲਾਈਆਂ ਜਦੋਂ ਤੁਹਾਡੇ ਪੁੱਤਰ ਦੀ ਗ੍ਰਿਫਤਾਰੀ ਹੁੰਦੀ ਹੈ ਕਿ ਨਸ਼ੇ ਦੇ ਨਾਲ ਫੜਿਆ ਗਿਆ, ਫਿਰ ਜ਼ਮਾਨਤ ਹੋਈ। ਇਸ ਮਸਲੇ ਤੇ ਤਾਂ ਤੁਹਾਨੂੰ ਬਹੁਤ ਘੇਰਿਆ ਗਿਆ।
ਤੇ ਉਹ ਜੇ ਘੇਰੇ ਨੂੰ ਤੇ ਉਹ ਜੋ ਦਿਨ ਰਾਤ ਕਹਿੰਦੇ ਕਿ ਪੰਜਾਬ 'ਚ ਨਸ਼ਾ ਹੈ ਹੀ ਨਹੀਂ ਹੈਂ, ਤੇ ਇਹੋ ਜਿਹੇ ਬਿਆਨਬਾਜ਼ੀਆਂ ਨਾਲ ਤੇ ਨਸ਼ਾ ਨਾ ਰੁਕਣਾ ਨਾ ਜਾਏ।
ਹੂੰ ਤੁਹਾਨੂੰ ਪਰਸਨਲੀ ਸੱਟ ਲੱਗੀ ਇਸ ਗੱਲ ਤੋਂ?
ਪਰਸਨਲ ਸਾਡੇ ਜਦੋਂ ਇਹ ਚੀਜ਼ ਹੈ ਕਿ ਜਿਹੜਾ ਵੀ ਬੰਦਾ, ਹੁਣ ਸਾਨੂੰ ਤੇ ਲੱਗਦਾ ਸੀਗਾ ਕਿ ਅੰਮ੍ਰਿਤਪਾਲ ਨੇ ਵੀ ਕੋਈ ਗੁਨਾਹ ਨਹੀਂ ਕੀਤਾ, ਆਮ ਸੰਗਤਾਂ ਨੂੰ ਵੀ ਲੱਗਦਾ ਸੀ ਕਿ ਉਹਨਾਂ ਨੇ ਇਸੇ ਕਰਕੇ ਏਡਾ ਵੱਡਾ ਫਤਵਾ ਦਿੱਤਾ ਕਿ ਉਹਨਾਂ ਤੇ ਐਨ ਐਸ ਏ ਜਾਂ ਇਹੋ ਜਿਹੀ ਚੀਜ਼, ਜਿਹੜੇ ਕੌਮ ਵਿਰੋਧੀ ਜਾਂ ਸਾਡੇ ਲੋਕਾਂ ਦੇ ਵਿਰੋਧ 'ਚ ਸਾਡੇ ਲੋਕਾਂ ਨੂੰ ਕਿੰਨੇ ਲੋਕਾਂ ਦੇ ਰੋਜ਼ ਮਾਰ ਰਹੇ ਆ, ਉਹਨਾਂ ਤੇ ਤੇ ਕਿਸ ਤੇ ਐਨ ਐਸ ਏ ਨਹੀਂ ਲੱਗੀ ਅਜੇ ਤੱਕ।
ਹੂੰ ਹੂੰ
ਜੇ ਐਨ ਐਸ ਏ ਖਾਲੀ ਸਿੱਖਾਂ ਵਾਸਤੇ ਹੀ ਬਣੀ ਹੈ, ਜਿਹੜੇ ਉਹ ਵੀ ਪੰਥ ਦੀ ਗੱਲ ਕਰਨ ਵਾਲੇ। ਹੁਣ ਦੇਖੋ, ਜੇ ਹੁਣ ਨਵੇਂ ਕਾਨੂੰਨਾਂ ਤਹਿਤ ਵੀ ਉਹ ਰਾਜਸਥਾਨ 'ਚ ਉਹ ਤੇਜਿੰਦਰਪਾਲ ਟਿੰਮਾ ਦੇ ਉੱਪਰ ਹੀ ਲਾਈ ਗਈ।
ਜੀ।
ਤੇ ਇਹ ਚੀਜ਼ ਹੈ ਕਿ ਇਸ ਚੀਜ਼ ਤੇ ਸਾਨੂੰ ਇਹ ਗੁਲਾਮੀ ਦਾ ਬਾਰ-ਬਾਰ ਅਹਿਸਾਸ ਕਰਾਇਆ ਜਾ ਰਿਹਾ। ਤੇ ਇਹ ਜਿਹੜੀਆਂ ਚੀਜ਼ਾਂ ਸਾਡੇ ਪਰਿਵਾਰ ਨੂੰ ਜਾਂ ਜਿਹੜੇ ਸੁਹਿਰਦ ਲੋਕ ਹੈ।
ਇਹ ਸਾਜ਼ਿਸ਼ ਸੀ ਤੁਹਾਡੇ ਤੁਹਾਡੇ ਪਰਿਵਾਰ ਨੂੰ ਬਦਨਾਮ ਕਰਨ ਦੀ, ਜਾਂ ਵਾਕਈ ਤੁਹਾਡਾ ਬੇਟਾ ਡਰੱਗਜ਼ ਲੈਂਦਾ ਹੈ ਜਾਂ ਕੰਜ਼ਿਊਮ ਕਰਦਾ ਰਿਹਾ ਜਾਂ ਕਿਸੇ ਵੇਲੇ ਲੈਂਦਾ ਰਿਹਾ?
ਹਾਂਜੀ, ਸਾਜ਼ਿਸ਼ ਸੀ ਬਦਨਾਮ ਕਰਨ ਦੀ ਜੀ। ਨਹੀਂ ਜੀ, ਉਹ ਸਾਡੀ ਨਜ਼ਰ ਤੇ ਕਦੀ ਨਹੀਂ ਇਹੋ ਜਿਹੀ ਗੱਲ ਆਈ, ਨਹੀਂ ਆਈ।
ਨਹੀਂ ਹੋਇਆ।
ਤੇ ਬਾਕੀ ਇਹ ਚੀਜ਼ ਹੈ ਕਿ ਤੁਸੀਂ ਦੇਖੋ ਕਿ ਇਹ ਉਹਦੇ 'ਚ ਉਹ ਦਿਨ ਕਹਿ ਰਹੇ ਸੀ ਕਿ ਉਹ ਆਈਸ ਡਰੱਗ ਆ, ਤੇ ਹੁਣ ਉਹਦੇ ਪੇਪਰਾਂ 'ਚ ਹੈ ਕਿ ਉਹ ਜੋ ਪਾਊਡਰ ਆ।
ਜੀ।
ਹੁਣ ਸਮਝ ਨਹੀਂ ਆ ਰਹੀ ਕਿ ਇਹ ਕੀ ਇੱਕ ਚਾਰ ਗ੍ਰਾਮ ਵਾਸਤੇ ਵੱਡਾ ਐਡਾ ਵੱਡਾ ਅਡੰਬਰ ਰਚਿਆ ਗਿਆ, ਤੇ ਹੁਣ ਇੱਥੇ ਕਿਲੋਆਂ ਦੇ ਕਿਲੋ ਫੜੀ ਜਾਂਦੀ, ਪੁਲਿਸ ਵਾਲਿਆਂ ਕੋਲ ਫੜੀ ਜਾਂਦੀ, ਉੱਥੇ ਕੋਈ।
ਹੂੰ।
ਤੇ ਮੈਂ ਸੋਚਦਾ ਕਿ ਇਹਦੇ 'ਚ ਸਰਕਾਰ ਨੂੰ ਵੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜੇ ਲੋਕ ਜਿਨ੍ਹਾਂ ਦੀ ਰਾਜ ਜਾਂ ਜਿਹੜੇ ਜ਼ਿਲ੍ਹੇ 'ਚ ਜਾਂ ਜਿਹੜੇ ਐਮ ਐਲ ਏ ਦੇ ਹਲਕੇ 'ਚ ਇਹ ਕੋਈ ਇਹ ਮੌਤ ਹੁੰਦੀ ਆ, ਉਹਨਾਂ ਉਹਨਾਂ 'ਤੇ ਵੀ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ।
ਜਿਵੇਂ ਸਰਕਾਰ ਤਾਂ ਇਹ ਕਹਿ ਰਹੀ ਹੈ ਵੀ ਐਸਐਸਪੀ ਦੀ ਵੀ ਜ਼ਿੰਮੇਵਾਰੀ ਫਿਕਸ ਹੋਊਗੀ ਜਾਂ ਲੋਕਲ ਜਿਹੜਾ ਥਾਣੇਦਾਰ ਹੈ ਉਹਦੀ ਜ਼ਿੰਮੇਵਾਰੀ ਫਿਕਸ ਹੋਊਗੀ।
ਪਰ ਪਰ ਕਿਤੇ ਵੀ ਨਹੀਂ ਕਹਿ ਕਹਿਣ ਦੀਆਂ ਗੱਲਾਂ ਜੀ, ਕਿਸੇ ਦੀ ਫਿਕਸ ਨਹੀਂ ਕੀਤੀ ਜਾਂਦੀ।
ਹੂੰ।
ਰੋਜ਼ ਤੁਸੀਂ ਹਰੇਕ ਥਾਣੇ 'ਚ ਮੇਰੇ ਖਿਆਲ ਇੱਕ ਇੱਕ ਦੋ ਦੋ ਮੌਤਾਂ ਹੋ ਰਹੀਆਂ, ਹਰੇਕ ਜ਼ਿਲ੍ਹੇ 'ਚ ਪਤਾ ਨਹੀਂ ਕਿੰਨੀਆਂ ਹੋ ਰਹੀਆਂ। ਇਹ ਚੀਜ਼ ਹੈ ਕਿ ਲੋਕ ਕੋਈ ਸਾਹਮਣੇ ਨਹੀਂ ਆ ਰਹੇ। ਉਹ ਕਈ ਕਹਿ ਦਿੰਦੇ ਕਿ ਜੀ ਪਤਾ ਨਹੀਂ ਪਰਿਵਾਰ ਦੀ ਬਦਨਾਮੀ ਤੋਂ ਡਰਦੇ, ਉਹ ਕਹਿੰਦੇ ਜੀ ਹਾਰਟ ਅਟੈਕ ਹੋ ਗਿਆ, ਪਤਾ ਨਹੀਂ। ਅਸੀਂ ਵੇਖਣ ਚ ਆਉਂਦਾ ਉੱਥੇ ਕਿ ਰੋਜ਼ ਮੇਰਾ ਖਿਆਲ ਹੈ ਕਿ ਪਤਾ ਨਹੀਂ ਕਿੰਨੇ ਨੌਜਵਾਨ ਜਾ ਰਹੇ।
ਮੀਡੀਆ ਨਾਲ ਵੀ ਗਿਲਾ ਹੈ ਜਿਸ ਤਰੀਕੇ ਨਾਲ ਖਬਰਾਂ ਪੇਸ਼ ਕੀਤੀਆਂ ਗਈਆਂ, ਜਾਂ ਮਾਤਾ ਜੀ ਵਾਲਾ ਮਸਲਾ ਜਿਹੜਾ ਸੀਗਾ ਜਿਸ ਤਰੀਕੇ ਨਾਲ ਉਹਨੂੰ ਤੂਲ ਦਿੱਤਾ ਗਿਆ, ਉਭਾਰ ਦਿੱਤਾ ਗਿਆ ਵੀ ਅਸੀਂ ਤਾਂ ਕਦੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਉਹ ਜਿਸ ਪੱਧਰ ਤੇ ਗੱਲ ਲੈ ਗਏ ਔਰ ਭਾਈ ਸਾਹਿਬ ਨੂੰ ਇੰਨੀ ਵੱਡੀ ਸਟੇਟਮੈਂਟ ਪਰਿਵਾਰ ਬਾਰੇ ਹੀ ਦੇਣੀ ਪੈ ਗਈ ਕਿ ਪੰਥ ਪਹਿਲਾਂ ਪਰਿਵਾਰ ਬਾਅਦ ਚ ਹੈ। ਮੈਨੂੰ
ਨਹੀਂ, ਇਹ ਜਿਹੜੀਆਂ ਚੀਜ਼ਾਂ ਜੀ ਮੀਡੀਆ, ਅਸੀਂ ਇੱਕ ਕੋਈ ਪੋਲੀਟੀਕਲ ਲੋਕ ਨਹੀਂ ਗੇ, ਅਸੀਂ ਤੇ ਇੱਕ ਨਾ ਅਸੀਂ ਸਾਡਾ ਰਾਜਨੀਤਿਕ ਕੋਈ ਪਿਛੋ ਪਿਛੋਕੜ ਆ, ਨਾ ਸਾਨੂੰ ਇਹੋ ਜਿਹੀਆਂ ਝੂਠ ਅਪਰਾਧ ਇਹੋ ਜਿਹੇ ਬੋਲਣੇ ਹੁੰਦੇ।
ਹੂੰ
ਅਸੀਂ ਤਾਂ ਸਿੱਧੇ ਸਾਦੇ ਬੰਦੇ ਹਾਂ, ਤੇ ਜੋ ਸਾਡੇ ਮਨ 'ਚ ਕਿਸੇ ਵੇਲੇ ਜਾਂ ਨਾ ਅਸੀਂ ਮੀਡੀਆ ਨੂੰ ਕਦੇ ਡੇਲੀ ਡਰੈਸ ਪਹਿਲਾਂ ਅੱਜ ਤੋਂ ਪਹਿਲਾਂ ਅੰਮ੍ਰਿਤਪਾਲ ਦੇ ਗ੍ਰਿਫਤਾਰ ਹੋਣ ਤੋਂ ਪਹਿਲਾਂ ਅਸੀਂ ਇੱਕ ਵੀ ਕੋਈ ਇੰਟਰਵਿਊ ਦਿੱਤੀ ਹੋਵੇ ਤਾਂ ਨਹੀਂ ਦਿੱਤੀ।
ਹੂੰ ਨਹੀਂ ਦਿੱਤੀ।
ਅਸੀਂ ਤੇ ਇਸ ਚੀਜ਼ ਤੋਂ ਸਾਡੇ ਤੇ ਹੁਣ ਗੱਲ ਬਦੋ ਬਦੀ ਇਹ ਚੀਜ਼ ਪੈ ਗਈ ਤੇ ਸਾਨੂੰ ਅੱਗੇ ਘਰੋਂ ਬਾਹਰ ਨਿਕਲਣਾ ਪੈ ਰਿਹਾ, ਨਹੀਂ ਤੇ ਅਸੀਂ ਤੇ ਚੁੱਪਚਾਪ ਗੁਰੂ ਦਾ ਨਾਮ ਜਪ ਕੇ ਆਪਣੀ ਕਿਰਤ ਕਰਕੇ ਪ੍ਰਸ਼ਾਦਾ ਛਕਣ ਵਾਲੇ ਸਾਂ। ਤੇ ਇਹ ਚੀਜ਼ਾਂ ਕਿ ਇਹੋ ਜਿਹੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਮੀਡੀਆ ਨੂੰ ਵੀ ਬੰਦਾ ਇੱਕ ਬੰਦੇ ਨੂੰ ਵੇਖ ਕੇ ਉਹ ਹਿਸਾਬ ਨਾਲ ਹੀ ਗੱਲ ਕਰਨੀ ਚਾਹੀਦੀ, ਉਸ ਲੈਵਲ ਦੀ ਕਰਨੀ ਚਾਹੀਦੀ।
ਇਸ ਇਲੈਕਸ਼ਨ ਤੋਂ ਪਹਿਲਾਂ ਬੜਾ ਨਿੱਜੀ ਸਵਾਲ ਹੈ ਤੁਹਾਡਾ, ਵੈਸੇ ਪੁੱਛਣਾ ਨਹੀਂ ਚਾਹੀਦਾ, ਤੁਹਾਡਾ ਅਧਿਕਾਰ ਹੈ ਇਹ ਜਿਹੜਾ ਕਿ ਤੁਸੀਂ ਇਸ ਤੋਂ ਪਹਿਲਾਂ ਕਿਸ ਪੋਲੀਟੀਕਲ ਪਾਰਟੀ ਨਾਲ ਇਨਕਲਾਈਨਡ ਰਹੇ ਹੋ ਅੰਮ੍ਰਿਤਪਾਲ ਸਿੰਘ ਹੋਣਾ ਦੇ ਇੰਡੀਆ ਆਉਣ ਤੋਂ ਪਹਿਲਾਂ?
ਨਹੀਂ, ਅਸੀਂ ਤੇ ਜ਼ਿਆਦਾ ਅਕਾਲੀ ਦਲ ਨੂੰ ਹੀ ਕਰਦੇ ਰਹੇ ਹਾਂ, ਅਕਾਲੀ ਰਹੇ ਹਾਂ।
ਅਕਾਲੀ ਰਹੇ ਹੋ ਤੁਸੀਂ,
ਸਤਾਰਾਂ 'ਚ ਅਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਆ, ਤੇ ਉਦੋਂ ਵੀ ਲੋਕ ਸਾਰੇ ਜਿਹੜੇ
ਪਰਿਵਾਰ ਤੁਹਾਡਾ ਇਤਿਹਾਸਕ ਤੌਰ ਤੇ ਅਕਾਲੀ ਰਿਹਾ,
ਆ ਸਾਡਾ ਅਕਾਲੀ ਰਿਹਾ ਜੀ, ਅਸੀਂ ਗੁਰਸਿੱਖ ਪਰਿਵਾਰ ਆ, ਅਕਾਲੀ ਰਹੇ ਹਾਂ। ਤੇ ਇਹ ਇਹ ਚੀਜ਼ ਹੈ ਕਿ ਅਸੀਂ ਖਾਲੜਾ ਦੇ ਟਾਈਮ ਤੇ ਸ਼ਾਇਦ ਅਸੀਂ ਤੇ ਇੱਥੇ ਨਹੀਂ ਸੀਗੇ, ਉਹ ਉਹਨਾਂ ਦੇ ਚਾਚਾ ਜੀ ਸ਼ਾਇਦ ਡਿੰਪੇ ਨਾਲ ਸਪੋਰਟ ਕੀਤੀ ਆ ਉਸ ਟਾਈਮ ਤੇ, ਉਹਦੀ ਉਹਦੀ ਅਸੀਂ ਮਾਫੀ ਵੀ ਚਾਹੁੰਦੇ ਹਾਂ।
ਮਾਫੀ ਚਾਹੁੰਦੇ ਹੋ ਉਦੋਂ?
ਹਾਂਜੀ, ਉਹ ਤੇ ਉਹ ਹਾਂਜੀ ਉਹ ਬੀਬੀ ਖਾਲੜਾ ਨੂੰ ਵੀ ਪਤਾ ਸਾਰਾ ਵੀ ਅਸੀਂ ਅਸੀਂ ਉਹ ਚੀਜ਼ ਤੋਂ ਨਹੀਂ, ਬਾਕੀ ਅਸੀਂ ਕੋਈ
ਹੂੰ। ਤੁਸੀਂ ਇਹਨਾਂ ਜਿਹੜੀ ਮੈਂ ਬੜਾ ਹਾਈਪੋਥੈਟੀਕਲ ਜੀ ਗੱਲ ਕਰ ਰਿਹਾ ਤੁਹਾਡੇ ਨਾਲ ਵੀ ਇਸ ਬਾਈ ਇਲੈਕਸ਼ਨ 'ਚ ਚਾਹੁੰਦੇ ਹੋ ਕਿ ਬੀਬੀ ਖਾਲੜਾ ਕਿਸੇ ਇੱਕ ਸੀਟ ਤੋਂ, ਤੁਹਾਡੀ ਪਰਸਨਲ ਰਾਏ ਪੁੱਛ ਰਿਹਾ ਮੈਂ।
ਨਹੀਂ, ਬੀਬੀ ਖਾਲੜਾ ਨੂੰ ਲੋਕ ਸਭਾ ਦੀ ਜਦੋਂ ਇਲੈਕਸ਼ਨ ਹੋ ਰਹੀ ਸੀ ਤੇ ਉਦੋਂ ਕਵਰਿੰਗ ਕੈਂਡੀਡੇਟ ਵਾਸਤੇ ਵੀ ਅਸੀਂ ਉਹਨਾਂ ਨੂੰ ਅਪੀਲ ਕੀਤੀ ਸੀ ਕਿ ਅੰਮ੍ਰਿਤਪਾਲ ਤੋਂ ਬਾਅਦ ਅਗਰ ਉਹਨਾਂ ਦੇ ਤੇ ਉਹਨਾਂ ਦੇ ਪੇਪਰ ਰੱਦ ਹੁੰਦੇ ਤੇ ਉਸ ਤੋਂ ਬਾਅਦ ਤੁਸੀਂ ਉਸ ਅਹੁਦੇ ਦੇ ਲਾਇਕ ਜੋ, ਤੇ ਉਹਨਾਂ ਨੇ ਉਦੋਂ ਵੀ ਇਨਕਾਰ ਕਰਤਾ ਕਿ ਮੈਂ ਇਲੈਕਸ਼ਨ ਨਹੀਂ ਲੜਨਾ ਚਾਹ ਰਹੀ।
ਤੁਸੀਂ ਹੂੰ ਤੁਹਾਡੀ ਇੱਛਾ ਹੈ ਜਾਂ ਤੁਹਾਨੂੰ ਲੱਗਦਾ ਪੰਥਕ ਤੌਰ ਤੇ?
ਹੈਂ ਤੇ ਇਹ ਤੁਸੀਂ ਹੈਂ
ਤਾਂ ਮੈਂ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਦਾ, ਉਹ ਕਹਿੰਦੇ ਕਿ ਸਾਡੀ ਇੱਛਾ ਹੈ ਗਿੱਦੜਬਾਹੋਂ ਜਾਂ ਡੇਰਾ ਬਾਬਾ ਨਾਨਕ ਤੋਂ ਬੀਬੀ ਖਾਲੜਾ ਨੂੰ ਲੜਾਉਣਾ ਚਾਹੀਦਾ ਕਿ ਉਹ ਡਿਜ਼ਰਵ ਕਰਦੇ ਨੇ
ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਕਿ ਉਹਨਾਂ ਨੂੰ, ਮੈਂ ਤਾਂ ਚਾਹੁੰਦਾ ਇਲੈਕਸ਼ਨ ਲੜਾਉਣ ਦੀ ਲੋੜ ਹੀ ਨਾ ਪਵੇ ਉਹਨਾਂ ਨੂੰ, ਤਾਂ ਉੱਦਾਂ ਹੀ ਸਾਰੇ ਪੰਥ ਨੂੰ ਨੋਮੀਨੇਟ ਕਰ ਦੇਣਾ ਚਾਹੀਦਾ ਉਹਨਾਂ ਸਰਬਸੰਮਤੀ ਨਾਲ ਹੀ ਉਹਨਾਂ ਨੂੰ, ਉਹਨਾਂ ਦੇ ਖਿਲਾਫ ਜੋ ਉਹਨਾਂ ਦੀ ਕੁਰਬਾਨੀ ਆ ਪੰਥ ਵਾਸਤੇ, ਸਿੱਖ ਪੰਥ ਵਾਸਤੇ, ਸਾਰੇ ਸਿੱਖਾਂ ਨੂੰ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਇਲੈਕਸ਼ਨ ਲੜਨ ਦੀ ਲੋੜ ਹੀ ਨਾ ਪਵੇ, ਉਹਨਾਂ ਨੂੰ ਸਾਰਿਆਂ ਨੂੰ ਘਰ ਬੈਠਿਆਂ ਨੂੰ ਜਿਤਾਉਣਾ ਚਾਹੀਦਾ।
ਸਰਬਸੰਮਤੀ ਨਾਲ। ਹੂੰ ਹੂੰ
ਸਾਡੀ ਤੇ ਇਹ ਇੱਛਾ। ਤੇ ਜੇ ਬੀਬੀ ਖਾਲੜਾ ਕੋਈ ਇਸ ਚੀਜ਼ ਵਾਸਤੇ ਅੱਗੇ ਆਉਂਦੇ ਤੇ ਅਸੀਂ ਉਹਨਾਂ ਦੇ ਨਾਲ ਖੜਾਂਗੇ।
ਇਸ ਜਿਹੜੀ ਇਕੱਤਰਤਾ ਹੈ ਉਹਦੇ 'ਚ ਇਹ ਚਰਚਾਵਾਂ ਹੋ ਸਕਦੀਆਂ ਨੇ ਜਾਂ ਉਹਦੀ ਅਗਵਾਈ ਕੌਣ ਕਰੂਗਾ, ਇਹ ਏਜੰਡਾ ਕੌਣ ਤੈਅ ਕਰ ਰਿਹਾ ਵੀ ਇਹ ਆਪਾਂ ਕੀ ਕੀ ਗੱਲਾਂ ਉਸ ਦਿਨ ਰੱਖਣੀਆਂ ਨੇ?
ਅਸੀਂ ਕਾਫੀ ਸੁਹਿਰਦ ਲੋਕਾਂ ਨਾਲ ਬੈਠ ਕੇ ਉਹਦੇ 'ਚ ਵਿਚਾਰ ਕਰ ਰਹੇ ਹਾਂ।
ਹੂੰ
ਉਹਦੇ 'ਚ ਅਸੀਂ ਬਹੁਤ ਜੋ ਸਿੱਖ ਪੰਥ ਦਾ ਦਰਦ ਰੱਖਣ ਵਾਲੇ ਵਿਦਵਾਨ ਲੋਕ, ਉਹਨਾਂ ਨਾਲ ਇਹ ਉਹਨਾਂ ਦੀ ਰਾਏ ਲੈ ਜੀ ਲਈ ਜਾ ਰਹੀ ਆ। ਤੇ ਇਹ ਜਿਹੜੇ ਮਸਲੇ ਆ ਕਿ ਉੱਥੇ ਤੇ ਖਾਲੀ ਕੋਈ ਪ੍ਰਵਾਨਗੀ ਜਾਂ ਕੋਈ ਲੋਕਾਂ ਕੋਲ ਥੋੜ੍ਹਾ ਲਿਆ, ਉਹ ਕਿਉਂ ਐਡੇ ਵੱਡੇ ਇਕੱਠ 'ਚ ਉਹ ਉਹ ਮਸਲੇ 'ਤੇ ਵਿਚਾਰੇ ਨਹੀਂ ਜਾ ਸਕਦੇ।
ਜੀ।
ਉਹਦੇ ਤੋਂ ਅਸੀਂ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਸੁਹਿਰਦ ਲੋਕਾਂ ਨੂੰ ਮਿਲ ਵੀ ਰਹੇ ਹਾਂ, ਉਹਨਾਂ ਦੀ ਅਸੀਂ ਰਾਏ ਲੈ ਕੇ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਪੰਥਕ ਚੁਣੌਤੀਆਂ ਵਾ ਜਾਂ ਸਾਡੇ ਭਵਿੱਖ ਦੀਆਂ ਚੁਣੌਤੀਆਂ, ਉਹਨਾਂ ਦਾ ਮੁਕਾਬਲਾ ਕਿੱਦਾਂ ਕੀਤਾ ਜਾ ਸਕਦਾ।
ਫਿਰ Bhai Amritpal Singh ਦਾ ਮੈਸੇਜ ਚਾਚਾ ਜੀ ਲੈ ਕੇ ਆਉਣਗੇ।
ਹਾਂ, ਉਹ ਉਹਨਾਂ ਨੂੰ ਅਸੀਂ ਮੇਰੇ ਖਿਆਲ ਇੱਕ ਦੋ ਦਿਨ ਤੱਕ ਭੇਜ ਰਹੇ ਹਾਂ। ਇੱਕ ਤਾਂ ਉਹਨਾਂ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਮਿਲਿਆ ਨੂੰ, ਬਾਕੀ ਫਿਰ ਉਹਨਾਂ ਦੇ ਕੋਈ ਆਉਣ ਵਾਲੇ ਇਹ ਜੋ ਇਕੱਤਰਤਾ ਵਾਸਤੇ ਜੋ ਉਹਨਾਂ ਦਾ ਕੋਈ ਸੰਗਤਾਂ ਨੂੰ ਅਪੀਲ ਹੋਊਗੀ ਉਹ ਵੀ, ਜਾਂ ਹੋਰ ਕੋਈ ਜੋ ਸੁਝਾਅ ਹੋਊਗਾ ਉਹ 'ਤੇ ਅਸੀਂ।
ਜੇ ਸੰਗਤ ਕਹਿੰਦੀ ਹੈ, ਪ੍ਰੈਸ਼ਰ ਪਾਉਂਦੀ ਹੈ ਜਾਂ ਸੰਗਤ ਦੀ ਆਵਾਜ਼ ਆਉਂਦੀ ਹੈ ਕਿ ਇੱਕ ਪੰਥਕ ਪਾਰਟੀ ਬਣਾਈ ਜਾਵੇ, ਤਾਂ ਕੀ ਉਹਦੇ ਤੇ ਵਿਚਾਰ ਹੋਊਗਾ?
ਹਾਂ, ਠੀਕ ਹੈ ਜੀ, ਉਹ ਤੇ ਅਗਰ ਸਾਰੇ ਸੰਗਤਾਂ ਚਾਹੁੰਦੀਆਂ ਇਹ ਗੱਲ ਨੂੰ ਤੇ ਫਿਰ ਉਹਦੇ 'ਤੇ ਵਿਚਾਰ, ਫਿਰ ਵੀ ਅਸੀਂ ਕੋਈ ਪੰਥਕ ਜਿਹੜੇ ਦਰਦੀ ਲੋਕ ਆ ਉਹਨਾਂ ਨਾਲ ਅਸੀਂ ਸਲਾਹ ਗਿਣਤੀ ਕਰਕੇ ਹੀ ਇਹ ਇਸ ਪਾਸੇ ਨੂੰ ਅੱਗੇ ਵਧਾਂਗੇ।
ਹੂੰ ਭਾਈ ਕੁੱਕੀ ਗਿੱਲ ਵਰਗੇ ਲੋਕ ਨੇ ਜਾਂ ਹੋਰ ਜਿਹੜੇ ਹਾਲਾਂਕਿ ਬਹੁਤ ਪਹਿਲਾਂ ਕਨਫਲਿਕਟ ਰਹੇ ਹੈ, ਬਹੁਤ ਸਾਰੀਆਂ ਮਸਲਿਆਂ 'ਚ ਹੁੰਦੇ ਰਹੇ ਹੈ, ਪਰ ਪੰਥ ਦੀਆਂ ਉਹ ਸ਼ਖਸੀਅਤਾਂ ਜਿਨ੍ਹਾਂ ਦਾ ਕੰਟਰੀਬਿਊਸ਼ਨ ਰਿਹਾ, ਕੀ ਉਹਨਾਂ ਨੂੰ ਵੀ ਸੱਦਾ ਹੈ ਕਿ ਉਹ ਨਾਲ ਆਉਣ ਇਹਦੇ 'ਚ?
ਨਹੀਂ, ਅਸੀਂ ਤੇ ਸਾਰੀਆਂ ਧਿਰਾਂ ਨੂੰ ਸੱਦਾ ਦਿੱਤਾ ਜੀ, ਸਾਰੇ ਆਉਣ। ਅਸੀਂ ਸਾਰੇ ਪੰਥ ਨੂੰ ਚਾਹੁੰਦੇ ਹਾਂ ਕਿ ਇਕੱਠਾ ਹੋਵੇ। ਅਸੀਂ ਸਾਡੇ ਜੋ ਸਾਡੇ ਕੌਮੀ ਮਸਲੇ ਨੂੰ ਸਾਨੂੰ ਵੱਧ ਤੋਂ ਵੱਧ ਪਹਿਲ ਦੇਣੀ ਚਾਹੀਦੀ, ਆਪਣੇ ਨਿੱਜੀ ਹਿੱਤ ਜਿਹੜੇ ਆ ਉਹਨਾਂ ਨੂੰ ਜਾਂ ਸਾਡੀ ਹਉਮੈ ਹੰਕਾਰ ਨੂੰ ਮੇਰੇ ਖਿਆਲ ਅੱਗੇ ਨਹੀਂ ਆਉਣ ਦੇਣਾ ਚਾਹੀਦਾ। ਅਸੀਂ ਤੇ ਕਹਿੰਦੇ ਕਿ ਇਨਸਾਨ ਆ, ਅਸੀਂ ਵੀ ਭੁੱਲਣਹਾਰ ਆ, ਗੁਰੂ ਮਹਾਰਾਜ ਅੱਗੇ ਦੋਨੇ ਵੇਲੇ ਅਰਦਾਸ ਕਰਦੇ ਹਾਂ ਕਿ ਇਸ ਕਰਕੇ ਜੇ ਕੋਈ ਸਾਡੇ ਕੋਲ ਕਿਸੇ ਕੋ ਵੀ ਕੋਈ ਭੁੱਲ ਗਲਤੀ ਹੋਈ ਹੈ ਤਾਂ ਸਾਨੂੰ ਸਾਰਿਆਂ ਨੂੰ ਸਵੀਕਾਰ ਕਰ ਲੈਣੀ ਚਾਹੀਦੀ ਹੈ, ਸਾਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ।
Bhai Amritpal ਸਿੰਘ ਵੀ ਅਗਵਾਈ ਕਰ ਸਕਦੇ ਆ ਜੇ ਸੰਗਤ ਇਹ ਗੱਲ ਕਰਦੀ ਹੈ ਜਾਂ ਰੱਖੀ ਜਾਂਦੀ ਹੈ?
ਨਹੀਂ ਜੀ, ਸੰਗਤ ਨੇ ਉਹਨਾਂ ਦੀ ਅਗਵਾਈ ਪ੍ਰਵਾਨ ਕੀਤੀ, ਉਹਨਾਂ ਨੂੰ ਧੱਕੇ ਨਾਲ ਇਲੈਕਸ਼ਨ ਲੜਾਈ ਤੇ ਜਿਤਾਈ, ਮੇਰਾ ਖਿਆਲ ਹੈ ਕਿ ਉਹ ਪ੍ਰਵਾਨ ਹੈ।
ਹੂੰ ਜੀ।
ਇਹ
ਜੇ ਪਾਰਟੀ ਬਣਦੀ ਹੈ ਤਾਂ ਮੈਂ ਇਹ ਜ਼ਿਕਰ ਕਰ ਰਿਹਾ, ਜੇ ਇੱਕ ਨਵੀਂ ਪਾਰਟੀ ਬਣਦੀ ਹੈ ਤਾਂ ਕੀ Bhai Amritpal Singh ਪਾਰਟੀ ਪ੍ਰਧਾਨ ਹੋਣਗੇ ਜਾਂ ਅਗਵਾਈ ਕਰ ਸਕਦੇ ਆ ਪਾਰਟੀ ਦੀ?
ਇਹ ਤੇ ਹੁਣ ਇਹ ਅਜੇ ਕੋਈ ਇਹਦੇ ਬਾਰੇ ਫੈਸਲਾ ਨਹੀਂ ਹੋਇਆ, ਅਜੇ ਉਹਨਾਂ ਨਾਲ ਸਲਾਹ ਗਿਣਤੀ ਕਰਾਂਗੇ। ਜੇ ਜ਼ਿਆਦਾ ਸੰਗਤਾਂ ਚਾਹ ਰਹੀਆਂ ਹੋਣਗੀਆਂ ਕਿ ਉਹਨਾਂ ਨੂੰ ਅਗਵਾਈ ਕਰਨੀ ਚਾਹੀਦੀ ਆ, ਉਹ ਤਾਂ ਰਾਜਨੀਤੀ ਕਹਿੰਦੇ ਸੀ ਕਿ ਮੇਰਾ ਰਾਜਨੀਤੀ ਮੇਰਾ ਨਹੀਂ, ਮੈਂ ਉਹਦੇ 'ਚ ਨਹੀਂ ਆਉਣਾ ਚਾਹ ਰਿਹਾ।
ਹੂੰ
ਫਿਰ ਵੀ ਚਲੋ ਸੰਗਤਾਂ ਨੇ ਲਿਆਂਦਾ ਉਹਨਾਂ ਨੂੰ ਧੱਕੇ ਨਾਲ ਤੇ ਉਹਨਾਂ ਨੇ ਉਹਨਾਂ ਦੀ ਜਿਹੜੀ ਬੇਨਤੀ ਨੂੰ ਪ੍ਰਵਾਨ ਵੀ ਕੀਤਾ। ਜੇ ਆਉਣ ਵਾਲੇ ਸਮੇਂ 'ਚ ਵੀ ਕੋਈ ਸੰਗਤਾਂ ਉਹਨਾਂ ਦੀ ਸੇਵਾ ਲਾਉਂਦੀਆਂ ਤੇ ਠੀਕ ਹੈ ਕਿ ਉਹ ਵਿਚਾਰ ਕੀਤੀ ਜਾ ਸਕਦੀ।
ਸੈਸ਼ਨ ਜੁਆਇਨ ਕਰਨਾ ਚਾਹੁੰਦੇ ਸੀਗੇ ਉਹ, ਇਹ ਇਹ ਕਿੱਥੇ ਰੁਕਿਆ ਜਾਂ ਟੈਕਨੀਕਲੀ ਸਾਨੂੰ ਦੱਸੋ, ਤੁਹਾਨੂੰ ਪਤਾ ਹੋਣਾ ਹੈ ਕਿ ਕਿਉਂ ਨਹੀਂ ਉਹਨਾਂ ਨੂੰ ਸੈਸ਼ਨ ਚ ਆਉਣ ਦਿੱਤਾ?
ਇਹ ਪਤਾ ਨਹੀਂ ਸਰਕਾਰ ਦੀ ਇੱਕ ਸਮਝੋ ਧੱਕੇਸ਼ਾਹੀ ਲਾ ਲਓ ਸਾਡੀ ਕੌਮ ਨਾਲ।
ਜੀ।
ਉਹਨਾਂ ਨੇ ਵੀ ਉੱਥੋਂ ਆਪਣੇ ਉਹਨਾਂ ਲੈਟਰ ਲਿਖਿਆ ਵਾ, ਇੱਥੋਂ ਅਸੀਂ ਵੀ ਡੀ ਸੀ ਨੂੰ ਉਹ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਰਿਹਾਈ ਨਹੀਂ ਤਾਂ ਉਹਨਾਂ ਨੂੰ ਸੈਸ਼ਨ 'ਚ ਜੋ ਉਹਨਾਂ ਦਾ ਹੱਕ ਬਣਦਾ ਵਾ ਕਿ ਉਹ ਆਪਣੇ ਲੋਕਾਂ ਦੀ ਨੁਮਾਇੰਦਗੀ ਕਰਨ, ਉਹ ਤੇ ਆਪਣੀ ਆਵਾਜ਼ ਉਠਾਉਣ।
ਬਹੁਤ ਧੰਨਵਾਦ ਬਾਪੂ ਜੀ, ਗੱਲਬਾਤ ਕੀਤੀ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।